ਅਸੀਂ ਦੋਨੋਂ ਰੁੜਦੇ ਹਾਂ, ਤੁਰ ਨਹੀਂ ਸਕਦੇ। ਪਾਣੀ ਦੇਖਦਿਆਂ ਸਾਰ ਮੇਰਾ ਸਾਰਾ ਸਰੀਰ ਖੜ ਗਿਆ। ਮੈਂ ਚੱਲਣ ਫਿਰਨ ਤੋਂ ਅਸਮਰੱਥ ਹੋ ਗਈ। ਲੋਕ ਲੰਗੜੀ ਕਹਿ ਕੇ ਮੇਰਾ ਮਖੌਲ ਉਡਾਉਂਦੇ ਸੀ। ਘਰ ਵਾਲੇ ਨੂੰ ਵੀ ਪੋਲੀਓ ਹੋ ਗਿਆ ਸੀ, ਉਹ ਵੀ ਤੁਰ ਫਿਰ ਨਹੀਂ ਸਕਦੇ। ਬਹੁਤ ਰਿਸ਼ਤੇ ਆਉਂਦੇ ਸੀ, ਪਰ ਰੁੜਦੀ ਦੇਖ ਕੇ ਸਾਰੇ ਛੱਡ ਜਾਂਦੇ ਸੀ। ਜੋ ਮੇਰੇ ਵਰਗੇ ਸੀ, ਉਹ ਵੀ ਮਨਾ ਕਰ ਦਿੰਦੇ। ਮੈਂ ਵਿਆਹ ਕਰਵਾਉਣਾ ਹੀ ਨਹੀਂ ਸੀ ਚਾਹੁੰਦੀ, ਪਰ ਮੇਰੇ ਘਰ ਵਾਲੇ ਨੇ ਬਿਨਾਂ ਦੇਖੇ ਹਾਂ ਕਰ ਦਿੱਤੀ। ਅਸੀਂ ਦੋਨੋਂ ਹਰੇਕ ਕੰਮ ਕਰ ਲੈਂਦੇ ਹਾਂ, ਪਰ ਜਦੋਂ ਲੋਕ ਵਿਚਾਰੇ ਕਹਿੰਦੇ ਨੇ ਤਾਂ ਸਾਨੂੰ ਵਧੀਆ ਨਹੀਂ ਲੱਗਦਾ। ਸਾਨੂੰ ਲੱਗਦਾ ਸੀ ਸਾਡਾ ਬੱਚਾ ਨਹੀਂ ਹੋਣਾ, ਜੇ ਹੋਇਆ ਵੀ ਤਾਂ ਸਾਡੇ ਵਰਗਾ ਨਾ ਹੋ ਜੇ। ਪਰ ਰੱਬ ਨੇ ਸਾਨੂੰ ਬਹੁਤ ਸੋਹਣਾ ਤੇ ਸਿਹਤਮੰਦ ਪੁੱਤ ਦਿੱਤਾ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਜੀ ਬਹੁਤ ਬਹੁਤ।
ਠੀਕ ਠਾਕ ਹੋ?
ਹਾਂਜੀ,
ਹਾਂਜੀ, ਵਧੀਆ।
ਸਿਹਤਾਂ ਕਿਵੇਂ?
ਵਧੀਆ ਜੀ।
ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਦੱਸੋ?
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਸਾਡਾ ਜੀ ਵਿਆਹ ਨੂੰ 1 ਸਾਲ ਹੋ ਗਿਆ, 1 ਸਾਲ ਤੋਂ ਉੱਪਰ ਹੋ ਗਿਆ।
ਅੱਛਾ ਜੀ।
ਤੇ ਹਾਂਜੀ, 1 ਸਾਲ।
ਇੱਕ ਬੇਬੀ ਹੈ ਤੁਹਾਡੇ ਕੋਲ, ਹੈ ਨਾ?
ਇੱਕ ਬੇਬੀ ਹੈ ਜੀ। ਹਾਂਜੀ, ਬੇਬੀ ਮੁੰਡਾ ਹੈ ਸਾਡੇ ਕੋਲ ਤੇ ਬਹੁਤ ਵਧੀਆ ਲਾਈਫ ਕੱਟ ਰਹੀ ਹੈ।
ਹਾਂਜੀ। ਅੱਛਾ, ਮੈਨੂੰ ਇਹ ਦੱਸੋ ਵੀ ਕੀ ਹੁੰਦਾ ਤੁਹਾਨੂੰ ਤੇ ਕਿਵੇਂ ਹੈ ਨਾ ਤੁਹਾਡਾ ਇਲਾਜ ਵਗੈਰਾ ਕਰਾਉਂਦੇ ਹੋ ਤੇ ਕਿਵੇਂ ਦੀ ਕੰਡੀਸ਼ਨ ਸੀ, ਉਹ ਹੋਇਆ ਕੀ ਸੀਗਾ?
ਮੈਮ, ਇੱਦਾਂ ਕਿ ਬਚਪਨ ਦੇ ਵਿੱਚ ਸਾਨੂੰ ਹੈ ਨਾ, ਅਸੀਂ ਮਤਲਬ 6 ਕੁ ਸਾਲ ਦੀ ਸੀਗੀ ਮੈਂ ਤੇ ਤੁਰਦੀ ਫਿਰਦੀ ਸੀ, ਵਧੀਆ ਭੱਜੀ ਫਿਰਦੀ ਸੀਗੀ ਤੇ ਟਾਈਫਾਇਡ ਹੋਇਆ ਸੀ ਮੈਨੂੰ।
ਹੂੰ
ਟਾਈਫਾਇਡ ਵਿੱਚ ਟੀਕਾ ਲੱਗਿਆ ਮੈਨੂੰ, ਇੰਜੈਕਸ਼ਨ ਲੱਗ ਗਿਆ ਸੀਗਾ।
ਹੂੰ
ਵੀ ਉੱਥੇ ਸਾਡੇ ਵੀ ਡਿਸਪੈਂਸਰੀ ਹੈਗੀ ਸੀ ਛੋਟੀ ਜਿਹੀ, ਉਸ ਡਾਕਟਰ ਨੇ ਮਤਲਬ ਬਿਨਾਂ ਚੈੱਕ ਕੀਤੇ ਹੀ ਵੀ ਫੀਵਰ ਬਹੁਤ ਜ਼ਿਆਦਾ ਸੀਗਾ, ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ। ਉਸ ਦੇ ਨਾਲ ਮੈਨੂੰ ਪੈਰਾਲਾਈਜ਼ ਹੋ ਗਿਆ ਸੀਗਾ, ਪੂਰਾ ਸਰੀਰ ਜੋ ਮੇਰਾ ਖੜ੍ਹ ਗਿਆ ਸੀਗਾ ਅਤੇ ਬੈਠਿਆ ਉੱਠਿਆ ਨਹੀਂ ਜਾ ਸਕਦਾ ਸੀਗਾ।
ਅੱਛਾ।
ਮੈਂ ਵੀ ਪ੍ਰੋਪਰ ਹੀ ਮਤਲਬ ਡਾਊਨ ਹੋ ਗਈ ਸੀਗੀ, ਹੈ ਨਾ।
ਹੂੰ। ਬੈੱਡ ਤੇ। ਹੂੰ। ਪੂਰਾ ਸਰੀਰ ਨਹੀਂ ਚੱਲਦਾ ਸੀ?
ਉਸ ਕਰਕੇ ਪੂਰਾ ਸਰੀਰ ਨਹੀਂ ਚੱਲਦਾ ਸੀਗਾ, ਮਤਲਬ ਮੇਰੇ ਧੌਣ ਨਹੀਂ ਖੜ੍ਹਦੀ ਸੀਗੀ, ਹੱਥ ਪੈਰ ਨਹੀਂ ਚੱਲਦੇ ਸੀਗੇ, ਬੋਲ ਨਹੀਂ ਸਕਦੀ ਸੀਗੀ।
ਹੂੰ ਹੂੰ। ਅੱਛਾ, ਧੌਣ ਲਟਕ ਜਾਂਦੀ ਸੀ?
ਹਾਂ, ਧੌਣ ਲਟਕ ਜਾਂਦੀ ਸੀਗੀ ਇੱਦਾਂ। ਮੰਮੀ ਹੁਣ ਬਿਠਾਉਂਦੇ ਸੀ ਤੇ ਮੇਰੀ ਧੌਣ ਇੱਦਾਂ ਵੀ ਮਗਰ ਨੂੰ ਲਟਕ ਜਾਂਦੀ ਸੀਗੀ।
ਹੂੰ ਹੂੰ ਹੂੰ
ਤੇ ਉਹ ਫਿਰ ਮਤਲਬ ਬਹੁਤ ਜ਼ਿਆਦਾ ਡਰ ਗਏ ਸੀਗੇ ਵੀ ਆਹ ਕੀ ਹੋ ਗਿਆ।
ਹੂੰ
ਤੇ ਉੱਦਾਂ ਫਿਰ ਉਹਨਾਂ ਨੇ ਪਾਪਾ ਨਾਲ ਗੱਲ ਕੀਤੀ ਵੀ ਆਪਣਾ ਮਤਲਬ ਲੜਕੀ ਇੱਦਾਂ ਹੋ ਗਈ ਹੈ ਤੇ ਆਪਾਂ ਨੂੰ ਦਿਖਾਉਣਾ ਚਾਹੀਦਾ ਕਿਤੇ।
ਹੂੰ
ਉਹਨਾਂ ਨੇ ਬੜੀ ਜਗ੍ਹਾ ਦਿਖਾਇਆ ਤੇ ਇਲਾਜ ਕਰਾਇਆ। ਇੱਕ ਆਯੁਰਵੈਦਿਕ ਸੀਗੇ ਵੀ ਡਾਕਟਰ, ਉਹਨਾਂ ਨੇ ਮਤਲਬ ਮੇਰਾ ਇਲਾਜ ਕੀਤਾ ਸੀਗਾ।
ਹੂੰ
ਉਹਨਾਂ ਨੇ ਮੇਰੀ ਮੰਮਾ ਨੂੰ ਕਿਹਾ ਸੀਗਾ ਵੀ ਤੁਸੀਂ ਇਹਨਾਂ ਨੂੰ ਵੀ ਪਾਣੀ ਤੋਂ ਬਚਾਉਣਾ ਹੈ, ਠੀਕ ਹੈ, ਵੀ ਤੁਸੀਂ ਪਾਣੀ ਤੋਂ ਬਚਾਓਗੇ ਤਾਂ ਵੀ ਕੁੜੀ ਤੁਹਾਡੀ ਠੀਕ ਹੋ ਜਾਏਗੀ, ਹੈ ਨਾ।
ਹੂੰ ਹੂੰ।
ਤੇ ਪਾਣੀ ਉਦੋਂ ਮੈਨੂੰ ਵੋਮਟਿੰਗ ਹੋ ਗਈ। ਵੋਮਟਿੰਗ ਤੋਂ ਬਾਅਦ ਵੀ ਮੰਮਾ ਨੇ ਸਾਫ਼ ਕੀਤਾ, ਧੋਣ ਲੱਗ ਗਏ, ਉਹ ਮੈਨੂੰ ਆਪਣਾ ਚਿਹਰਾ ਜਿਵੇਂ ਪਾਣੀ 'ਚ ਦਿਸ ਗਿਆ।
ਅੱਛਾ।
ਉਸ ਦੇ ਨਾਲ ਜੋ ਉਹਨਾਂ ਦਾ ਇਲਾਜ ਕੀਤਾ ਸੀਗਾ ਉਹ ਵਿੱਚ ਹੀ ਰਹਿ ਗਿਆ, ਠੀਕ ਹੈ।
ਅੱਛਾ।
ਉਸ ਦੇ ਨਾਲ ਥੋੜ੍ਹਾ ਤਾਂ ਅਸਰ ਹੋਇਆ, ਮਤਲਬ ਜੋ ਸਹੀ ਤਾਂ ਮੈਂ ਹੋ ਗਈ, ਪਰ ਜੋ ਮੇਰਾ ਆਹ ਹਿੱਸਾ ਸੀਗਾ ਅੱਧਾ ਥੱਲੇ ਥੱਲੇ ਲੱਤਾਂ ਤੋਂ, ਉਹ ਮਾਰਿਆ ਗਿਆ।
ਹੂੰ।
ਲੱਤਾਂ ਮੇਰੀਆਂ ਖੜ੍ਹ ਗਈਆਂ ਪਾਣੀ ਦੇਖਦਿਆਂ ਸਾਰ ਹੀ, ਅਤੇ ਲੱਤਾਂ ਖੜ੍ਹ ਗਈਆਂ ਅਤੇ ਮੈਂ ਤੁਰਨੋਂ ਫਿਰਨੋਂ ਹਟ ਗਈ।
ਪਾਣੀ ਦੇਖਦੇ ਸਾਰ? ਹੂੰ। ਅੱਛਾ।
ਵੀ ਫਿਰ ਮੈਂ ਇੱਕ ਸਾਈਡ 'ਤੇ ਬੈਠੀ ਰਹਿੰਦੀ ਸੀਗੀ ਮੰਜੇ 'ਤੇ ਹੀ।
ਹੂੰ
ਵੀ ਮੰਮੀ ਉਹਨਾਂ ਨੇ ਚੱਕ ਕੇ ਬਹਾਣਾ, ਮੰਮੀ ਉਹਨਾਂ ਨੇ ਚੱਕ ਕੇ ਨਵਾਉਣਾ, ਉਹਨਾਂ ਨੇ ਵੀ ਸਾਰਾ ਕੁਛ ਚੱਕ ਕੇ ਕਰਨਾ, ਵੀ ਕਿਤੇ ਲੈ ਕੇ ਵੀ ਜਾਣਾ ਤਾਂ ਵੀ ਉਹਨਾਂ ਨੇ ਚੱਕ ਕੇ ਹੀ ਲਿਜਾਣਾ ਮੈਨੂੰ।
ਹੂੰ ਹੂੰ।
ਉਸ ਕੰਡੀਸ਼ਨ 'ਚ ਮਤਲਬ ਬਹੁਤ ਬੁਰਾ ਫੀਲ ਹੁੰਦਾ ਸੀ ਵੀ ਮੰਮੀ ਮੇਰੇ ਬਹੁਤ ਰੋਂਦੀ ਸੀਗੀ ਵੀ ਕਿਵੇਂ ਵੀ ਕਰਾਂਗੇ ਹੈ ਨਾ, ਵੀ ਕਿਵੇਂ ਸੰਭਾਲਾਂਗੇ।
ਹੂੰ ਹੂੰ
ਉਵੇਂ ਜਿਵੇਂ ਜਿਵੇਂ ਵੀ ਲੋਕ ਕਹਿੰਦੇ ਨੇ ਵੀ ਚਲੋ ਵੀ ਤੁਸੀਂ ਉੱਥੇ ਲੈ ਜਾਓ, ਵੀ ਆਸ ਜਗ੍ਹਾ 'ਤੇ ਲੈ ਜਾਓ, ਵੀ ਤੁਹਾਡੀ ਕੁੜੀ ਠੀਕ ਹੋ ਜਾਏਗੀ, ਤੁਰਨ ਫਿਰਨ ਲੱਗ ਜਾਏਗੀ।
ਹੂੰ।
ਵੀ ਉਹਨਾਂ ਨੇ ਮਤਲਬ ਹਰ ਇੱਕ ਜਗ੍ਹਾ 'ਤੇ ਦਿਖਾਇਆ ਮੈਨੂੰ, ਮੇਰੇ ਓਪਰੇਟ ਵੀ ਹੋਏ ਨੇ, ਬਹੁਤ ਜ਼ਿਆਦਾ ਓਪਰੇਟ ਹੋਏ ਨੇ ਮੇਰੇ।
ਅੱਛਾ। ਕਿੰਨੇ?
ਮੇਰੇ ਘੱਟੋ ਘੱਟ 3-4 ਓਪਰੇਟ ਹੋਏ ਨੇ, ਪਟਨਾ ਸਾਹਿਬ, ਬਾਬਾ ਬੁੱਢਾ ਸਾਹਿਬ, ਅੰਮ੍ਰਿਤਸਰ ਅਤੇ ਬਹੁਤ ਹੋਏ ਨੇ। ਮਤਲਬ ਉਹਨਾਂ ਨੇ ਇੱਦਾਂ ਮੇਰਾ ਓਪਰੇਟ ਕੀਤਾ ਵੀ ਮੇਰੇ ਲੱਤਾਂ ਦੇ ਨਾਲ ਤਿੰਨ ਤਿੰਨ ਇੱਟਾਂ ਬੰਨ੍ਹ ਦਿੱਤੀਆਂ ਸੀਗੀਆਂ।
ਅੱਛਾ।
ਹਾਂਜੀ, ਵੀ ਉਸ ਚੀਜ਼ ਨਾਲ ਵੀ ਹਾਂ ਵੀ ਲੱਤਾਂ ਇਹਨਾਂ ਦੀਆਂ ਜੋ ਵੀ ਸਿੱਧੀਆਂ ਰਹਿਣ, ਪਲਸਤਰ ਬੰਨ੍ਹ ਕੇ ਤਿੰਨ ਤਿੰਨ ਇੱਟਾਂ ਬੰਨ੍ਹ ਦਿੰਦੇ ਸੀ।
ਹੂੰ ਹੂੰ ਹੂੰ।
ਵੀ ਮੈਨੂੰ ਉਸ ਟਾਈਮ ਬਹੁਤ ਤਕਲੀਫ ਹੁੰਦੀ ਸੀਗੀ, ਵੀ ਬਹੁਤ ਰੋਂਦੀ ਹੁੰਦੀ ਸੀ। ਵੀ ਮੈਂ ਮੰਮੀ ਨੂੰ ਕਹਿੰਦੀ ਸੀ ਵੀ ਮੈਨੂੰ ਛੁਡਾ ਲਓ, ਮੈਂ ਨਹੀਂ ਇਹ ਵੀ ਕਰ ਸਕਦੀ, ਸਹਿ ਨਹੀਂ ਸਕਦੀ, ਤਾਂ ਤੁਸੀਂ ਵੀ ਰਹਿਣ ਦਿਓ।
ਇੰਨਾ ਨਹੀਂ ਸਹਿ ਸਕਦੀ। ਹੂੰ
ਮੰਮੀ ਕਹਿੰਦੀ ਵੀ ਚੱਲ ਕੋਈ ਨਹੀਂ ਮੇਰਾ ਬੱਚਾ, ਕੋਈ ਨਹੀਂ, ਠੀਕ ਹੋ ਜਾਓਗੇ ਤੁਸੀਂ, ਤੁਰਨ ਲੱਗ ਜਾਓਗੇ, ਇਹ ਤੋਂ ਵਧੀਆ ਆਪਾਂ ਨੂੰ ਕੀ ਹੈ, ਥੋੜ੍ਹੀ ਜਿਹੀ ਹਿੰਮਤ ਰੱਖ, ਥੋੜ੍ਹਾ ਜਿਹਾ ਤਾਂ ਕਰਨਾ ਹੀ ਪੈਣਾ ਹੈ ਨਾ, ਹੌਸਲਾ ਰੱਖ।
ਹੂੰ
ਉਸ ਚੱਕਰ ਦੇ ਨਾਲ ਮਤਲਬ ਜਦੋਂ ਉਹਨਾਂ ਨੇ ਇੱਟਾਂ ਬੰਨੀਆਂ ਹੈ ਨਾ, ਉਹਦੇ ਨਾਲ ਜੋ ਮੇਰੀ ਰੀੜ੍ਹ ਦੀ ਹੱਡੀ ਸੀ ਨਾ, ਉਹ ਟੁੱਟ ਗਈ, ਮਣਕੇ ਜਿਹੜੇ ਹਿੱਲ ਗਏ ਉਸ ਚੀਜ਼।
ਹੂੰ। ਅੱਛਾ। ਉੱਦਾਂ ਕੋਈ ਫਰਕ ਨਹੀਂ ਪਿਆ?
ਹਾਂ, ਉੱਦਾਂ ਉਸ ਚੀਜ਼ ਨਾਲ ਮੈਨੂੰ ਫਰਕ ਤਾਂ ਨਹੀਂ ਪਿਆ, ਉਹ ਜ਼ਿਆਦਾ ਹੋਰ ਕੰਡੀਸ਼ਨ ਖਰਾਬ ਹੋ ਗਈ ਮੇਰੀ।
ਹੋਰ ਖਰਾਬ ਹੋ ਗਈ।
ਜਿਵੇਂ ਮੇਰਾ ਕਮਰ ਜਿਹੜੀ ਉਹ ਮੇਰੀ ਮਤਲਬ ਕਮਰ ਇੱਕ ਸਾਈਡ ਹੋ ਗਈ ਬਾਹਰ ਅਤੇ ਇੱਕ ਸਾਈਡ ਕਮਰ ਬਾਹਰ ਹੋ ਗਈ ਇੱਧਰ ਸਾਈਡ, ਅਤੇ ਉਹ ਇੱਟਾਂ ਬੰਨ੍ਹਣ ਨਾਲ।
ਅੱਛਾ। ਹੂੰ
ਅਤੇ ਫਿਰ ਮੰਮੀ ਕਹਿੰਦੇ ਵੀ ਚਲੋ ਹੁਣ ਥੱਕ ਹਾਰ ਕੇ ਵੀ ਬਹੁਤ ਪੈਸਾ ਲਾਇਆ ਉਹਨਾਂ ਨੇ ਮੇਰੇ ਪਿੱਛੇ, ਵੀ ਕੀ ਨਹੀਂ ਕੀਤਾ ਹੈ ਨਾ। ਅਤੇ ਇਹੀ ਗੱਲ ਕੀਤੀ ਵੀ ਚਲੋ ਠੀਕ ਹੋ ਜਾਣਾ, ਵੀ ਆਪਦੇ ਪੈਰਾਂ 'ਤੇ ਖੜ੍ਹੀ ਹੋ ਜਾਵੇ, ਕਿਸੇ ਦੇ ਮੁਹਤਾਜ ਨਾ ਰਹੇ, ਵੀ ਕੱਲ੍ਹ ਨੂੰ ਕੋਈ ਇਹ ਨਾ ਵੀ ਕਵੇ ਵੀ ਕੌਣ ਸਾਂਭੇਗਾ ਇਹਨੂੰ, ਵੀ ਕਿੱਥੇ ਇਹਨੂੰ ਲੈ ਕੇ ਲੱਗੇ ਫਿਰਾਂਗੇ।
ਹੂੰ ਹੂੰ
ਅਤੇ ਵੀ ਥੱਕ ਹਾਰ ਕੇ ਫਿਰ ਉਹ ਵੀ ਬੈਠ ਗਈ, ਵੀ ਕਹਿੰਦੀ ਹੁਣ ਮੈਂ ਕੀ ਕਰਾਂ। ਉਹ ਵੀ ਅੰਦਰ ਟੈਨਸ਼ਨ 'ਚ ਬੈਠੀ ਰਹਿੰਦੀ, ਰੋਂਦੀ ਰਹਿੰਦੀ, ਅਤੇ ਮੈਂ ਵੀ ਰੋਣਾ ਮਤਲਬ ਬੈਠੀ ਰਹਿਣਾ। ਅਤੇ ਮੰਮੀ ਨੇ ਮੇਰੇ ਮਾਲਿਸ਼ਾਂ ਕਰਨੀਆਂ, ਉਹਨਾਂ ਨੇ ਘਰੇ ਹੀ ਮਤਲਬ ਕੋਸ਼ਿਸ਼ ਕਰੀ ਰੱਖਣੀ ਮੈਨੂੰ ਖੜ੍ਹਾ ਕਰਨਾ, ਮੈਨੂੰ ਖਿਲਾਰਨਾ, ਮੰਜੇ ਦੇ ਨਾਲ ਤੁਰਾਉਣਾ ਵੀ ਤੂੰ ਤੁਰ ਪੁੱਤ, ਤੁਰ ਪਏਂਗੀ ਤੂੰ।
ਹੂੰ ਹੂੰ।
ਵੀ ਉਹਨਾਂ ਨੇ ਮਾਲਿਸ਼ ਕਰਨੀ ਮੇਰੀ। ਅਤੇ ਮੇਰੀ ਨਾਨੀ ਲੈ ਕੇ ਮੈਨੂੰ ਭੱਜੀ ਫਿਰੀ, ਉਹ ਮੇਰੇ ਨਾਲ ਰਹਿੰਦੀ ਜਿੰਨਾ ਉਹਨਾਂ ਨੇ ਟਾਈਮ ਰੱਖਣਾ, 6 ਮਹੀਨੇ ਰੱਖਣਾ ਚਾਹੇ 3 ਮਹੀਨੇ ਰੱਖਣਾ, ਮੇਰੀ ਨਾਨੀ ਮੇਰੇ ਨਾਲ ਹੀ ਰਹਿੰਦੀ ਹੁੰਦੀ ਸੀਗੀ।
ਅੱਛਾ ਜੀ।
ਅਤੇ ਘਰ ਛੱਡ ਕੇ ਆਪਦਾ ਉੱਥੇ ਰਹਿੰਦੇ ਹੁੰਦੇ ਸੀ ਮੇਰੇ ਨਾਲ ਹੀ।
ਹੂੰ ਹੂੰ
ਫਰਕ ਫਿਰ ਵੀ ਨਹੀਂ ਕੁਛ ਪਿਆ, ਬਸ ਜਦੋਂ ਕਿਸਮਤ ਹਾਰ ਜੇ ਹੈ ਨਾ, ਅਤੇ ਫਿਰ ਬਸ ਇਹੀ ਗੱਲ ਹੈ ਵੀ ਚਲੋ ਮੰਮੀ ਕਹਿੰਦੇ ਚਲੋ ਜੋ ਕਿਸਮਤ ਨੂੰ ਮਨਜ਼ੂਰ, ਜੋ ਤੇਰੀ ਲਾਈਫ 'ਚ ਸੀਗਾ ਹੈ ਨਾ, ਜੋ ਤੈਨੂੰ ਤੇਰੇ ਹਿੱਸੇ 'ਚ ਤੈਨੂੰ ਮਿਲ ਗਿਆ।
ਹੂੰ
ਅਸੀਂ ਪੁੱਤਰ ਆਪਦੇ ਵੱਲ ਬਹੁਤ ਕੋਸ਼ਿਸ਼ ਕੀਤੀ, ਪਰ ਤੇਰੀ ਕਿਸਮਤ ਹੀ ਇਹੀ ਸੀਗੀ, ਹੁਣ ਇਸੇ ਨੂੰ ਹੀ ਤੈਨੂੰ ਮੰਨਣਾ ਪੈਣਾ।
ਹੂੰ
ਅਤੇ ਹਾਰ ਕੇ ਥੱਕ ਹਾਰ ਕੇ ਮੈਂ ਬੈਠ ਗਈ। ਜਦੋਂ ਬਾਹਰ ਨਿਕਲਣਾ ਕਿਸੇ ਨਾਲ ਹੈ ਨਾ, ਲੋਕੀ ਛੇੜਦੇ ਹੁੰਦੇ ਸੀਗੇ ਮੈਨੂੰ ਵੀ ਉਹ ਦੇਖ ਲੰਗੜੀ ਆ ਗਈ, ਉਹ ਦੇਖ ਲੰਗੜੀ ਆ ਗਈ।
ਹੂੰ
ਆਪ ਨੂੰ ਬੜੀ ਫੀਲ ਹੁੰਦਾ ਸੀਗਾ ਵੀ ਐਂ ਮੈਨੂੰ ਲੋਕੀ ਕਹਿੰਦੇ ਆ, ਵੀ ਅੰਦਰ ਵੜ ਵੜ ਕੇ ਰੋਣਾ।
ਹੂੰ ਹੂੰ
ਫਿਰ ਮੈਂ ਬਾਹਰ ਨਹੀਂ ਨਿਕਲਣਾ, ਮਤਲਬ ਖੇਡਣਾ ਨਹੀਂ। ਮੰਮੀ ਨੇ ਮੈਨੂੰ ਕਹਿਣਾ ਵੀ ਚੱਲ ਤੂੰ ਖੇਡ ਲੈ, ਜਵਾਕਾਂ ਨਾਲ ਕਰ ਲੈ, ਵੀ ਮੈਂ ਖੇਡਣਾ ਨਹੀਂ।
ਹੂੰ
ਉਹ ਵੀ ਆਪ ਨੂੰ ਫੀਲ ਹੁੰਦਾ ਵੀ ਹਾਂ ਵੀ ਮੈਂ ਉਹਨਾਂ ਤਰ੍ਹਾਂ ਕਿਉਂ ਨਹੀਂ ਖੇਡ ਸਕਦੀ, ਭੱਜ ਭੱਜ ਫਿਰ ਸਕਦੀ, ਕਿਉਂਕਿ 6 ਕੁ ਸਾਲਾਂ ਦੇ ਜਵਾਕ ਨੂੰ ਹੈ ਨਾ ਇੰਨੀ ਸਮਝ ਨਹੀਂ ਆਉਂਦੀ ਪ੍ਰੋਪਰਲੀ।
ਹੂੰ
ਸਮਝ ਤਾਂ ਉਦੋਂ ਆਉਂਦੀ ਜਦੋਂ ਬੰਦਾ ਮੈਚਿਓਰ ਹੁੰਦਾ ਹੈ।
ਹੂੰ
ਉਦੋਂ ਇੰਨਾ ਸਮਝ ਨਹੀਂ ਆਉਂਦੀ। ਜੇ ਜਿੰਨੇ ਨੂੰ ਮੈਂ ਵੱਡੀ ਹੁੰਦੀ ਗਈ, ਮਤਲਬ ਜਿੰਨੇ ਜਿੰਨੇ ਨੂੰ ਹੁੰਦੀ ਗਈ, ਉਸ ਨੂੰ ਜ਼ਿਆਦਾ ਮੈਨੂੰ ਫੀਲ ਹੋਣ ਲੱਗ ਗਿਆ। ਮੈਨੂੰ ਲੋਕਾਂ ਦੇ ਸਾਹਮਣੇ ਜਾਣਾ ਬੜਾ ਆਊਟ ਫੀਲ ਹੁੰਦਾ ਸੀਗਾ ਵੀ ਮੈਂ ਕਿਸੇ ਦੇ ਸਾਹਮਣੇ ਜਲਦੀ ਜਾਂਦੀ ਨਹੀਂ ਸੀ।
ਹੂੰ
ਸਾਡੇ ਘਰ ਗੈਸਟ ਆ ਜਾਂਦੇ ਸੀਗੇ, ਮੈਂ ਅਲੱਗ ਕਮਰੇ 'ਚ ਬੈਠੀ ਰਹਿੰਦੀ ਸੀਗੀ।
ਹੂੰ ਹੂੰ। ਅੱਛਾ, ਵੀ ਮੈਨੂੰ ਕੋਈ ਕੁਛ ਕਹਿ ਨਾ ਦੇਵੇ।
ਹਾਂ, ਵੀ ਮੈਨੂੰ ਕੁਛ ਕਹਿ ਨਾ ਦੇਵੇ ਵੀ ਮੈਂ ਰਿੜ ਕੇ ਜਾਣਾ ਕਿਸੇ ਦੇ ਸਾਹਮਣੇ, ਹੈ ਨਾ।
ਹੂੰ।
ਅਤੇ ਉਹ ਚੀਜ਼ਾਂ ਮੈਨੂੰ ਬਹੁਤ ਫੀਲ ਹੁੰਦੀਆਂ ਸੀਗੀਆਂ ਵੀ ਬਹੁਤ ਮਤਲਬ ਆਪਦੇ ਆਪ ਨੂੰ ਕਰਦੀ ਸੀਗੀ ਮੈਂ। ਉਸ ਤਰੀਕੇ ਨਾਲ ਉਹ ਮੈਨੂੰ ਅੰਦਰ ਆ ਕੇ ਮਿਲ ਜਾਂਦੇ, ਮਤਲਬ ਮੇਰੇ ਮਾਮਾ ਜੋ ਵੀ ਹੈ ਰਿਸ਼ਤੇਦਾਰ ਸਾਡੇ, ਪਿਆਰ ਅੰਦਰੇ ਦੇ ਜਾਣਾ, ਮੈਂ ਉੱਥੇ ਹੀ ਬੈਠੀ ਰਹਿਣਾ, ਉੱਥੇ ਹੀ ਇੱਕੇ ਥਾਂ 'ਤੇ।
ਰਿਸ਼ਤੇਦਾਰ।
ਉਹਨਾਂ ਨੇ ਅਲੱਗ ਕਮਰੇ 'ਚ ਬੈਠੇ ਰਹਿਣਾ, ਮੈਂ ਅਲੱਗ 'ਚ ਬੈਠੇ ਰਹਿਣਾ।
ਹੂੰ। ਅੱਛਾ।
ਅਤੇ ਮੈਂ ਜਲਦੀ ਕਿਸੇ ਸਾਹਮਣੇ ਨਹੀਂ ਜਾਂਦੀ ਸੀਗੀ, ਨਾ ਮੈਂ ਕਿਤੇ ਵਿਆਹ ਸ਼ਾਦੀ 'ਤੇ ਜਾਂਦੀ ਸੀਗੀ।
ਕਿਉਂ, ਵਿਆਹਾਂ ਤੇ ਕਿਉਂ ਨਹੀਂ ਜਾਂਦੇ?
ਵਿਆਹਾਂ 'ਤੇ ਇਸ ਕਰਕੇ ਨਹੀਂ ਜਾਂਦੀ ਸੀ ਵੀ ਹਾਂ ਮੈਨੂੰ ਉੱਥੇ ਸਾਰੇ ਤੁਰਦੇ ਫਿਰਦੇ ਹੋਣਗੇ, ਵੀ ਮੈਂ ਇੱਦਾਂ ਤੁਰਾਂਗੀ, ਸਾਰਿਆਂ ਦੀ ਨਿਗਾਹ ਮੇਰੇ 'ਤੇ ਆ ਕੇ ਟਿਕੇਗੀ, ਸਾਰਿਆਂ ਦੀ ਨਿਗਾਹ ਮੇਰੇ 'ਤੇ ਆ ਕੇ ਟਿਕੇਗੀ ਵੀ ਹਾਏ ਵੀ ਕਿਵੇਂ ਕੁੜੀ ਤੁਰਦੀ ਏ, ਕਿਵੇਂ ਵੀ ਰਿੜਦੀ ਵਿਚਾਰੀ।
ਹੂੰ ਹੂੰ।
ਜਦੋਂ ਨਾ ਦੇਖੇ ਹੈ ਨਾ ਵੀ ਆਪਾਂ ਪ੍ਰੋਪਰ ਤੁਰ ਲਈਏ ਫਿਰ ਤਾਂ ਕੋਈ ਦਿੱਕਤ ਨਹੀਂ ਹੁੰਦੀ। ਜਦੋਂ ਕੋਈ ਸਾਰਾ ਮਤਲਬ ਵਿਆਹ ਦੇ ਵਿੱਚ ਕਿੰਨਾ ਆਦਮ ਹੁੰਦਾ ਹੈ ਨਾ, ਸਾਰੇ ਜਦੋਂ ਦੇਖਣ ਲੱਗ ਜਾਣ ਨਾ, ਉਦੋਂ ਥੋੜ੍ਹਾ ਜਿਹਾ ਹੋਰ ਹੀ ਫੀਲ ਹੁੰਦਾ।
ਸਾਰੇ ਤੁਰ ਫੀਲ ਹੁੰਦਾ, ਹਾਂ।
ਇਸ ਕਰਕੇ ਮੈਂ ਕਦੇ ਵਿਆਹ 'ਤੇ ਨਹੀਂ ਜਾਂਦੀ ਸੀਗੀ, ਕਦੇ ਵਿਆਹ ਨਹੀਂ ਦੇਖਿਆ ਸੀ।
ਕਦੇ ਵਿਆਹ ਨਹੀਂ ਦੇਖਿਆ?
ਉਹ ਵੀ ਮੇਰੀ ਸਿਸਟਰ ਹੋਣੀ ਧੱਕੇ ਨਾਲ ਮੈਨੂੰ ਲੈ ਜਾਂਦੀ ਸੀ। ਮੇਰੀ ਵੱਡੀ ਸਿਸਟਰ ਸੀਗੀ, ਮੇਰੀ ਸਿਸਟਰ ਐਵੇਂ ਕਹੇ ਮੇਰੇ ਵੀ ਮੇਰੇ ਸਿਸਟਰਾਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ
ਤੋ ਜਿਹੜੀ ਮੇਰੀ ਵੱਡੀ ਸਿਸਟਰ ਸੀਗੀ, ਮੰਮੀ ਨੇ ਕਹਿਣਾ ਕਿੱਥੇ ਲੈ ਕੇ ਲੱਗੇ ਫਿਰਾਂਗੇ ਇਹਨੂੰ ਚੱਕ ਕੇ, ਚੱਕਣਾ ਔਖਾ ਹੈ, ਇੱਕ ਤੁਰਦਾ ਫਿਰਦਾ ਬੰਦਾ ਹੋਵੇ ਹੈ ਨਾ, ਤੁਰ ਫਿਰ ਕੇ ਉੱਥੇ ਹੋ ਜਾਵੇ, ਇਹਨੇ ਜਿੱਥੇ ਇਹਨੂੰ ਬਹਾ ਤਾ ਉਹਨੇ ਉੱਥੇ ਬੈਠੀ ਰਹਿਣਾ ਏ, ਉੱਥੇ ਹੀ ਇਹਨੇ ਕਿਤੇ ਉੱਥੇ ਇਹਨੇ ਵਿਆਹ 'ਤੇ ਜਾ ਕੇ ਕੀ ਕਰਨਾ ਹੈ ਨਾ।
ਹੂੰ
ਉਹ ਵੀ ਬੜਾ ਰੋਂਦੀ ਹੁੰਦੀ ਸੀਗੀ ਆ ਮੰਮਾ, ਅੰਦਰੋਂ ਅੰਦਰੀ ਉਹਨੇ ਰੋਈ ਰੱਖਣਾ ਅਤੇ ਜਾਣ ਨੂੰ ਉਹਦਾ ਵੀ ਨਹੀਂ ਦਿਲ ਕਰਦਾ ਸੀ ਕਿਤੇ ਛੱਡ ਕੇ।
ਹੂੰ। ਮੰਮੀ। ਹੂੰ
ਹਾਰ ਕੇ ਤੁਹਾਨੂੰ ਪਤਾ ਰਿਸ਼ਤੇਦਾਰਾਂ 'ਚ ਜਾਣਾ ਪੈਂਦਾ, ਵਰਤਣਾ ਪੈਂਦਾ। ਉਹਨੇ ਧੱਕਾ ਕਰਨਾ ਸਿਸਟਰ ਨੇ, ਇੱਕ ਦੋ ਵਿਆਹਾਂ 'ਤੇ ਲੈ ਗਈ ਮੈਨੂੰ ਆਪ ਹੀ, ਕਹਿੰਦੀ ਨਹੀਂ ਇਹਨੂੰ ਲੈ ਕੇ ਜਾਣਾ, ਘਰੇ ਨਹੀਂ ਛੱਡ ਕੇ ਜਾਣਾ, ਘਰੇ ਇਕੱਲੀ ਬੈਠੀ ਰਹੇਗੀ, ਕੀ ਵੀ ਫੀਲ ਕਰੇਗੀ।
ਹੂੰ ਹੂੰ ਹੂੰ
ਵੀ ਇੰਨਾ ਹੁੰਦਾ ਸੀ ਕਿ ਜਦੋਂ ਇਹ ਚਲੇ ਜਾਂਦੇ ਸੀ ਨਾ ਵਿਆਹ 'ਤੇ, ਤੇ ਮੈਂ ਮਗਰੋਂ ਬਹੁਤ ਰੋਂਦੀ ਹੁੰਦੀ ਸੀਗੀ।
ਹੂੰ। ਜਦ ਸਾਰੇ ਚੱਲ ਜਾਂਦੇ ਆ।
ਹਾਂਜੀ, ਮੈਂ
ਕੋਈ ਨੀ, ਕੋਈ ਗੱਲ ਨੀ, ਕੋਈ ਨੀ।
ਬਹੁਤ ਰੋਣਾ ਵੀ ਮੈਂ ਇਕੱਲੀ ਰਹਿ ਗਈ,
ਹੂੰ
ਵੀ ਸ਼ਾਇਦ ਮੈਂ ਵੀ ਨੋਰਮਲ ਹੁੰਦੀ, ਮੈਂ ਵੀ ਜਾਂਦੀ ਕਿਸੇ ਨਾਲ, ਵੀ ਘੁੰਮਦੀ ਫਿਰਦੀ, ਵਿਆਹ ਸ਼ਾਦੀ ਦੇਖਦੀ,
ਹੂੰ
ਥੱਕ ਹਾਰ ਕੇ ਘਰੇ ਆ ਜਾਂਦੇ ਹੁੰਦੇ ਸੀ। ਪਰ ਮੇਰੀ ਮੰਮੀ ਵਿਚਾਰੀ ਵੀ ਉਹਨਾਂ ਨੇ ਲੈ ਆਉਣਾ ਮੇਰੇ ਵਾਸਤੇ ਕੁਛ ਨਾ ਕੁਛ, ਵੀ ਮੇਰੀ ਧੀ ਘਰੇ ਇਕੱਲੀ ਬੈਠੀ ਹੈ ਤੇ ਉਹਨਾਂ ਵਾਸਤੇ ਮੈਂ ਲਈ ਜਾਵਾਂ, ਖਾਣ ਵਾਸਤੇ ਲੈ ਆਉਂਦੇ ਹੁੰਦੇ ਸੀ ਮੇਰੇ ਲਈ।
ਹੂੰ ਹੂੰ
ਅਤੇ ਇਹਨੇ ਕਹਿਣਾ ਚੱਲ ਲੈ ਮੈਂ ਉਵੇਂ ਆਈ, ਤੂੰ ਖਾ ਲਾ ਹੈ ਨਾ, ਲੈ ਵੀਰਪਾਲ ਮੈਂ ਆਈ, ਤੂੰ ਖਾ ਲੈ, ਲੈ ਫੜ।
ਹੂੰ
ਅਤੇ ਉਵੇਂ ਮੇਰੀ ਸਿਸਟਰ ਨੇ ਵੀ ਮੇਰੇ ਹਾਸੇ ਨਾਲ ਗੱਲਾਂ ਕਰਨ ਲੱਗ ਜਾਣੇ ਮੇਰੇ ਨਾਲ ਵਾਧੂ।
ਹੂੰ
ਅਤੇ ਉਹਨਾਂ ਨੇ ਕਹਿਣ ਲੱਗ ਜਾਣਾ, ਕੋਈ ਫਾਇਦਾ ਨਹੀਂ ਵਿਆਹ 'ਤੇ ਜਾਣ ਦਾ, ਭੀੜ ਭੜੱਕਾ ਹੀ ਬੜਾ ਹੁੰਦਾ।
ਹੂੰ। ਅੱਛਾ, ਉਹਨਾਂ ਨੇ ਜਾਣ ਕੇ ਕਹਿਣਾ।
ਹਾਂ, ਉਹਨੇ ਜਾਣ ਕੇ ਕੋਈ ਫਾਇਦਾ ਨਹੀਂ, ਸਹੀ ਗੱਲ, ਗਰਮੀ ਬਹੁਤ ਸੀਗੀ, ਲੋਕ ਤਾਂ ਬੈਠਣ ਨੀ ਦਿੰਦੇ, ਇੰਨਾ ਭੀੜ ਭੜੱਕਾ, ਸ਼ੋਰ ਸ਼ਰਾਬਾ ਬਹੁਤ ਸੀਗਾ।
ਹੂੰ। ਅੱਛਾ, ਭੈਣਾਂ ਫੀਲ ਨਹੀਂ ਹੋਣ ਦਿੰਦੀਆਂ।
ਹਾਂ, ਭੈਣਾਂ ਮੈਨੂੰ ਫੀਲ ਨਹੀਂ ਕਦੇ ਉਹਨਾਂ ਨੇ ਹੋਣ ਦਿੱਤਾ ਵੀ ਇੱਦਾਂ ਆ।
ਹੂੰ।
ਅਤੇ ਫਿਰ ਮੈਂ ਚਲੋ ਥੋੜ੍ਹਾ ਜਿਹਾ ਮਨ ਨੂੰ ਸੰਭਾਲ ਲੈਂਦੀ ਸੀਗੀ ਵੀ ਚਲੋ ਠੀਕ ਹੈ, ਵਧੀਆ। ਉਹਨਾਂ ਨੇ ਹੱਸ ਖੇਡ ਕੇ ਮੇਰਾ ਮੂਡ ਸੈੱਟ ਕਰ ਦੇਣਾ ਵੀ ਚਲੋ ਵੀ ਸਹੀ ਹੈਗਾ।
ਅੱਛਾ।
ਉਦੋਂ ਮੁੜ ਕੇ ਫਿਰ marriage ਦਾ ਜਦੋਂ ਮੇਰੇ ਪਾਪਾ ਸੀਗੇ, ਉਹ ਮੈਨੂੰ ਕਹਿੰਦੇ ਰਹਿੰਦੇ ਸੀਗੇ ਵੀ ਕੱਲ੍ਹ ਨੂੰ ਆ ਗਿਆ ਮੇਰੀ ਸਟੱਡੀ ਦਾ ਹੈ ਨਾ, ਸਟੱਡੀ ਕਰਨੀ ਮੈਂ ਜਾਂਦੀ ਸੀਗੀ।
ਹੂੰ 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 ਹੂੰ।
ਮੈਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਸੀਗਾ।
ਹੂੰ।
ਅਤੇ ਹਾਂ, ਮੈਂ ਗ੍ਰੈਜੂਏਸ਼ਨ ਕੀਤੀ ਹੈ ਮੈਮ।
ਤੁਸੀਂ ਕਿੰਨਾ ਪੜ੍ਹੇ ਹੋ, ਦੱਸਿਆ ਵੀ ਨਹੀਂ। ਹੂੰ
ਅਤੇ ਮੈਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਸੀਗਾ, ਪਰ ਮੇਰੇ ਕੋਲ ਜਾਣ ਨੂੰ ਕੋਈ ਵਹੀਕਲ ਨਹੀਂ ਸੀਗਾ।
ਹੂੰ ਹੂੰ
ਮੇਰੀ ਸਿਸਟਰ ਪੜ੍ਹਦੀ ਸੀਗੀ, ਜੋ ਮੇਰੇ ਤੋਂ ਵੱਡੀ ਹੈ, ਵਿਚਕਾਰਲੀ ਸਾਡੀ।
ਹੂੰ ਹੂੰ।
ਉਹ ਮੈਨੂੰ ਵਿਚਾਰੀ ਗਧਾੜੇ 'ਤੇ ਚੱਕ ਕੇ ਲਿਜਾਂਦੀ ਹੁੰਦੀ ਸੀਗੀ ਸਕੂਲ ਆਪਦੇ ਨਾਲ।
ਅੱਛਾ। ਹੂੰ ਹੂੰ
ਉਹ ਕਹਿੰਦੀ ਹੁੰਦੀ ਸੀ ਚੱਲ, ਉਹਨੇ ਗਧਾੜੇ 'ਤੇ ਮੈਨੂੰ ਚੱਕ ਲੈਣਾ ਅਤੇ ਉੱਥੋਂ ਮੈਨੂੰ ਲੈ ਆਉਣਾ, ਉਹਨੇ ਗਧਾੜੇ ਚੱਕ ਕੇ, ਗਧਾੜੇ ਚੱਕ ਕੇ ਲੈ ਆਉਣਾ।
ਹੂੰ
ਅਤੇ ਉਹ ਸਕੂਲ 'ਚ ਮੈਨੂੰ ਬਹੁਤ ਵੀ ਲੋਕ ਮਖੌਲ ਕਰਦੇ ਸੀਗੇ, ਕੁੜੀਆਂ ਮੇਰੇ ਨਾਲ ਨਹੀਂ ਬਹਿੰਦੀਆਂ ਸੀਗੀਆਂ।
ਹੂੰ
ਅਤੇ ਕਹਿੰਦੇ ਸੀ ਇਹ ਤਾਂ ਤੁਰ ਫਿਰ ਨਹੀਂ ਸਕਦੀ ਹੈ ਨਾ, ਅਸੀਂ ਇਹਦੀ ਫਰੈਂਡ ਨਹੀਂ ਬਣਨਾ, ਵੀ ਇਹ ਸਾਡੇ ਨਾਲ ਕਿਤੇ ਜਾਣ ਜੋਗੀ ਨਹੀਂ ਹੈਗੀ।
ਹੂੰ।
ਮੈਂ ਇੱਕ ਸਾਈਡ 'ਤੇ ਨੁੱਕਰ ਜਿਹੀ 'ਤੇ ਸਕੂਲ ਵੀ ਇਕੱਲੀ ਬੈਠੀ ਰਹਿਣਾ, ਮੈਂ ਇਕੱਲੀ ਵੀ ਪੜ੍ਹੀ ਜਾਣਾ। ਇੰਟੈਲੀਜੈਂਟ ਵੀ ਮੈਂ ਬਹੁਤ ਸੀਗੀ ਅਤੇ ਬਹੁਤ ਪੜ੍ਹੀ ਜਾਣਾ ਅਤੇ ਆਪਦਾ ਬੈਠੀ ਰਹਿਣਾ।
ਅੱਛਾ।
ਮੈਡਮ ਨੇ ਕਹਿਣਾ ਵੀ ਮੈਡਮ ਨੇ ਮੈਨੂੰ ਹੌਸਲਾ ਦੇ ਦੇਣਾ, ਕੋਈ ਨਹੀਂ ਵੀਰਪਾਲ, ਸਾਰਾ ਕੁਛ ਲਾਈਫ 'ਚ ਆਉਂਦਾ ਹੈ ਨਾ, ਦੁੱਖ ਸੁੱਖ, ਤੈਨੂੰ ਹਿੰਮਤ ਰੱਖਣੀ ਪੈਣੀ ਹੈ।
ਹੂੰ
ਜੇ ਤੂੰ ਅੱਜ ਨੂੰ ਪੜ੍ਹ ਗਈ ਨਾ ਤਾਂ ਕੱਲ੍ਹ ਨੂੰ ਤੇਰੀ ਲਾਈਫ ਬਣ ਜਾਏਗੀ।
ਹੂੰ।
ਅਤੇ ਉਸ ਚੀਜ਼ ਨਾਲ ਮੇਰੀ ਭੈਣ ਵਿਚਾਰੀ ਮੈਨੂੰ ਪੰਜਵੀਂ ਤੱਕ ਪੜ੍ਹਾ ਗਈ ਮੈਨੂੰ ਉਹ।
ਅੱਛਾ।
ਪੰਜਵੀਂ ਤੱਕ ਵੀ ਅਸੀਂ ਦੋਨੋਂ ਭੈਣਾਂ ਇੱਕੋ ਸਕੂਲ 'ਚ ਪੜ੍ਹੀਆਂ, ਅਸੀਂ ਦੋਨੋਂ ਪੜ੍ਹ ਗਈਆਂ।
ਹੂੰ
ਚਲ ਪੰਜਵੀਂ ਤੱਕ ਉਹਨੇ ਵਿਚਾਰੀ ਨੇ ਮੈਨੂੰ ਪੜ੍ਹਾ ਤਾ। ਉਦੋਂ ਮੁੜ ਕੇ ਕਿਸੇ ਤੋਂ ਪੁੱਛ ਦੱਸ ਕੇ ਵੀ ਅਸੀਂ ਰਿਕਸ਼ੇ ਦਾ ਇੰਤਜ਼ਾਮ ਕੀਤਾ ਮੰਮੀ ਉਹਨਾਂ ਨੇ।
ਹੂੰ
ਅਤੇ ਫਿਰ ਮੈਂ ਦੂਜੇ ਗੌਰਮੈਂਟ ਸਕੂਲ ਲੱਗ ਗਈ ਵੱਡੇ ਛੇਵੀਂ 'ਚ। ਫਿਰ ਮੈਂ ਉੱਥੇ ਜਾਂਦੀ ਰਹੀ ਅਤੇ ਉੱਥੇ ਮੇਰਾ ਕਈ ਕਈ ਵਾਰੀ ਰਸਤੇ ਵਿੱਚ ਮੇਰਾ ਸਾਈਕਲ ਖਰਾਬ ਹੋ ਜਾਣਾ ਅਤੇ ਮੈਂ ਉੱਥੇ ਹੀ ਖੜ੍ਹੀ ਰਹਿਣਾ ਰਸਤੇ ਦੇ ਵਿੱਚ ਹੀ।
ਹੂੰ। ਅੱਛਾ।
ਅਤੇ ਨਾ ਮੈਂ ਕਿਸੇ ਨੂੰ ਕਹਿਣ ਜੋਗੀ, ਨਾ ਮੈਂ ਫੋਨ ਕਰਨ ਜੋਗੀ, ਕਿਉਂਕਿ ਉਸ ਟਾਈਮ ਫੋਨ ਨਹੀਂ ਹੁੰਦੇ ਸੀ ਹੈ ਨਾ ਕਿਸੇ ਕੋਲ।
ਨਾ। ਹੂੰ
ਅਤੇ ਜੇ ਹੁੰਦੇ ਵਿਰਲੇ ਵਿਰਲੇ ਹੁੰਦੇ, ਮੈਂ ਕਿਹਨੂੰ ਕਰਾਂ, ਨੰਬਰ ਐਡੇ ਯਾਦ ਨਹੀਂ ਰਹਿੰਦੇ ਸੀਗੇ, ਆਪਾਂ ਵੀ ਛੋਟੇ ਜਿਹੇ ਤਾਂ ਹੁੰਦੇ ਸੀਗੇ।
ਹੂੰ ਹੂੰ ਹੂੰ
ਅਤੇ ਮੈਂ ਰਸਤੇ ਵਿੱਚ ਖੜ੍ਹੀ ਰਹਿਣਾ, ਰੋਈ ਜਾਣਾ, ਹਾਏ ਵੀ ਮੈਨੂੰ ਕੌਣ ਲੈਣ ਆਵੇਗਾ, ਮੈਂ ਇੱਥੇ ਖੜ੍ਹੀ ਰਹਾਂਗੀ, ਮੇਰਾ ਰਕਸ਼ਾ ਖਰਾਬ ਹੋ ਜਾਣਾ।
ਹੂੰ
ਉੱਥੇ ਕਦੇ ਕਿਸੇ ਨੇ ਵੇਖ ਕੇ ਵਿਚਾਰੇ ਨੇ ਕਹਿ ਦੇਣਾ, ਕੀ ਹੋ ਗਿਆ ਪੁੱਤ, ਰਕਸ਼ਾ ਖਰਾਬ ਹੋ ਗਿਆ?
ਹੂੰ ਹੂੰ।
ਹਾਂਜੀ, ਰਕਸ਼ਾ ਖਰਾਬ ਹੋ ਗਿਆ ਜੀ। ਉਹਨਾਂ ਨੇ ਰਕਸ਼ੇ ਨੂੰ ਧੱਕਾ ਲਾ ਕੇ ਮੈਨੂੰ ਘਰੇ ਛੱਡ ਆਉਣਾ।
ਅੱਛਾ।
ਜੇ ਜਮਾਂ ਹੀ ਡਾਊਨ ਹੋ ਜਾਣਾ ਰਕਸ਼ਾ, ਜਮਾਂ ਟੁੱਟ ਜਾਣਾ, ਉਹਨਾਂ ਨੇ ਮੈਨੂੰ ਚੱਕ ਕੇ ਘਰੇ ਛੱਡ ਆਉਣਾ।
ਅੱਛਾ।
ਕੁਝ ਮੈਂ ਇਸ ਕਰਕੇ ਥੋੜ੍ਹੀ ਜਿਹੀ ਹਿੰਮਤ ਹਾਰ ਗਈ ਵੀ ਮੈਂ ਕਿੰਨਾ ਕੁ ਚਿਰ ਹੈ ਨਾ ਕਰਾਂਗੀ।
ਹੂੰ
ਕਈ ਵਾਰ ਮੇਰੇ ਪਾਪਾ ਮੈਨੂੰ ਰਕਸ਼ੇ 'ਤੇ ਲੈਣ ਚਲੇ ਜਾਂਦੇ ਹੁੰਦੇ ਸੀਗੇ।
ਹੂੰ
ਸਕੂਲੋਂ ਮੈਡਮ ਨੇ ਫੋਨ ਕਰ ਦੇਣਾ, ਬਈ ਵੀ ਤੁਹਾਡੀ ਗੁੜੀਆ ਦਾ ਜਿਹੜੇ ਹੈ ਨਾ ਵੀਰਪਾਲ ਦਾ ਰਕਸ਼ਾ ਖਰਾਬ ਹੋ ਗਿਆ, ਵੀ ਤੁਸੀਂ ਲੈ ਜਾਓ।
ਹੂੰ
ਮੇਰੇ ਪਾਪਾ ਨੇ ਆ ਜਾਣਾ ਅਤੇ ਮੇਰੇ ਪਾਪਾ ਕੰਮ ਕਰਦੇ ਹੁੰਦੇ ਸੀਗੇ, ਲੇਟ ਆਉਂਦੇ ਹੁੰਦੇ ਸੀ, ਉੱਥੇ ਮੈਂ ਬੈਠੀ ਰਹਿਣਾ ਉਨੀ ਦੇਰ।
ਹੂੰ।
ਚਾਹੇ 3 ਵਜੇ ਛੁੱਟੀ ਹੋਣੀ, ਉਹਨਾਂ ਨੇ 4:30 5 ਵਜੇ ਆਉਣਾ, ਮੈਂ ਉਨੇ ਵਜੇ ਹੀ ਘਰੇ ਆਉਣਾ।
ਅੱਛਾ।
ਲੇਟ ਉੱਥੇ ਹੀ ਬੈਠੀ ਰਹਿਣਾ। ਸਾਰੇ ਚਲੇ ਜਾਂਦੇ ਸੀਗੇ ਬੱਚੇ, ਮੈਂ ਉੱਥੇ ਹੀ ਬੈਠੀ ਰਹਿਣਾ।
ਫਿਰ ਉਹ ਲੈਣ ਆਏ ਸੀ, ਆਉਂਦੇ ਹੁੰਦੇ ਸੀਗੇ ਮੈਨੂੰ।
ਤੁਹਾਨੂੰ ਕੀ ਹੋਇਆ ਸੀਗਾ?
ਮੈਨੂੰ ਵੀ ਬੁਖਾਰ 'ਚ ਟੀਕਾ ਲੱਗਿਆ ਸੀਗਾ ਜੀ।
ਹੂੰ।
ਹਾਂਜੀ, ਨਿੱਕਾ ਹੁੰਦਾ ਸੀਗਾ, 5 ਕੁ ਸਾਲ ਦਾ ਸੀ, ਅਤੇ ਉਹ ਇੱਥੇ ਨਾਲ ਹੀ ਆ ਸਾਡੇ ਸ਼ੋਪ ਡਾਕਟਰ ਦੀ।
ਹੂੰ।
ਉਹ ਬਸ ਚੈੱਕ ਉਹਨਾਂ ਨੇ ਵੀ ਨਹੀਂ ਕਰਿਆ, ਉਹ ਨਵੇਂ ਨਵੇਂ ਆਏ ਸੀ ਡਾਕਟਰ ਬਣ ਕੇ।
ਹੂੰ ਹੂੰ ਹੂੰ
ਉਹਨਾਂ ਨੇ ਆਉਣ ਸਾਰ ਬਸ ਟੀਕਾ ਲਾ ਤਾ ਕਹਿੰਦੇ।
ਹੂੰ।
ਸੁਬਾਹ ਨੂੰ, ਰਾਤ ਨੂੰ, ਸ਼ਾਮ ਨੂੰ ਟੀਕਾ ਲਾਇਆ, ਸੁਬਾਹ ਨੂੰ ਮੇਰੀਆਂ ਲੱਤਾਂ ਖੜ੍ਹ ਗਈਆਂ ਸੀਗੀਆਂ।
ਅੱਛਾ।
ਹਾਂਜੀ, ਸਾਰਾ ਲੱਕ ਮਾਰਿਆ ਗਿਆ ਸੀ। ਉਦੋਂ ਬਾਅਦ 'ਚ ਮੈਨੂੰ ਸੁਬਾਹ ਹੀ ਫਿਰ ਡੈਡੀ ਸਤਪਾਲ ਦੇ ਲੈ ਗਏ ਸੀ ਮੋਗੇ ਡਾਕਟਰ ਦੇ।
ਹੂੰ।
ਹਾਂਜੀ, ਉੱਥੇ ਫਿਰ ਮੇਰਾ ਇਲਾਜ ਚੱਲਿਆ ਥੋੜ੍ਹਾ ਟਾਈਮ, ਅਤੇ ਫਿਰ ਮੈਨੂੰ ਵੀ ਬਹੁਤ, ਮੇਰਾ ਵੀ ਇਲਾਜ ਕਰਾਇਆ ਘਰਦਿਆਂ ਨੇ, ਪਰ ਨਹੀਂ ਫਰਕ ਪਿਆ ਜੀ।
ਹੂੰ। ਹੂੰ। ਹੂੰ।
ਹਾਂਜੀ, ਹੌਲੀ ਹੌਲੀ ਫਿਰ ਦਿਲ ਪਤਲਾ ਪੈ ਗਿਆ, ਤਾਂ ਕਰਕੇ ਫਿਰ ਕਰਾਇਆ ਨਹੀਂ ਇਲਾਜ।
ਤੁਹਾਨੂੰ ਵੀ ਲੋਕ ਮਿਹਣੇ ਮਾਰਦੇ ਸੀਗੇ?
ਹਾਂਜੀ, ਬਹੁਤ। ਅੱਜ ਵੀ, ਅੱਜ ਵੀ, ਹਾਂਜੀ, ਅੱਜ ਵੀ ਬਹੁਤ ਕੁਛ ਹੁੰਦਾ ਜ਼ਿੰਦਗੀ 'ਚ।
ਕੀ ਕਹਿੰਦੇ? ਅੱਜ ਵੀ? ਕੀ ਕਹਿੰਦੇ ਨੇ?
ਤੁਹਾਨੂੰ ਪਤਾ ਹੀ ਹੈ ਮੈਡਮ, ਜਦੋਂ ਆਪਾਂ ਤਰੱਕੀ ਕਰਦੇ ਨਾ, ਉਦੋਂ ਲੋਕ ਦੇਖ ਕੇ ਸੜਦੇ ਹੀ ਆ।
ਹੂੰ।
ਤਾਂ ਕਰਕੇ ਬਹੁਤ ਬਹੁਤ ਜ਼ਿਆਦਾ ਬੋਲਦੇ ਆ ਵਿੱਚ ਲੋਕ।
ਨਹੀਂ, ਜਿੱਦਾਂ ਤੁਸੀਂ ਰੁੜ ਕੇ ਚੱਲਦੇ ਹੋ, ਕਦੀ ਇਸ ਚੀਜ਼ ਨੂੰ ਲੈ ਕੇ ਮਾਰਿਆ ਮਿਹਣਾ?
ਹਾਂਜੀ ਹਾਂਜੀ, ਸਾਡੇ ਨਾ ਇੱਕ ਆਪਣੇ ਲੋਕਾਂ ਦੀ ਵਿਚਾਰਾ ਸ਼ਬਦ ਦੀ ਬਹੁਤ ਵਰਤੋਂ ਕਰਦੇ ਆ।
ਅੱਛਾ, ਵਿਚਾਰਾ ਕਹਿੰਦੇ ਨੇ।
ਹਾਂਜੀ।
ਤੁਹਾਨੂੰ ਬੁਰਾ ਲੱਗਦਾ ਜਦੋਂ ਕਹਿੰਦਾ ਕੋਈ?
ਹਾਂਜੀ, ਬੁਰਾ ਲੱਗਦਾ, ਕਿਉਂਕਿ ਮੈਂ ਆਪਦੇ ਪੈਰਾਂ 'ਤੇ ਸਹੀ ਹਾਂ, ਖੜ੍ਹਾ, ਕਿਉਂਕਿ ਮੈਂ ਆਪਦੀ ਜ਼ਿੰਦਗੀ 'ਚ ਕਦੇ ਹਾਰ ਨਹੀਂ ਮੰਨੀ।
ਹੂੰ। ਤੁਸੀਂ ਆਪਣੇ ਨੂੰ ਅਪਾਹਿਜ ਨਹੀਂ ਮੰਨਦੇ?
ਨਹੀਂ, ਜਮਾਂ ਹੀ ਨਹੀਂ ਮੰਨਦਾ, ਅੱਜ ਤੱਕ ਨਹੀਂ ਮੈਂ ਮੰਨਦਾ।
ਹੂੰ। ਹਾਂ, ਤੇ ਜੇ ਕੋਈ ਕਹਿ ਦੇ ਫਿਰ ਬੁਰਾ ਲੱਗਦਾ?
ਹਾਂਜੀ, ਬੁਰਾ ਲੱਗਦਾ।
ਹੂੰ।
ਹਾਂਜੀ।
ਕਿੱਦਾਂ ਰਿਸ਼ਤਾ ਹੋਇਆ ਫਿਰ ਤੁਹਾਡਾ?
ਸਾਡਾ ਰਿਸ਼ਤਾ ਮਤਲਬ ਅਰੇਂਜ marriage ਹੀ ਸੀਗੀ ਸਾਡੀ, ਠੀਕ ਹੈ।
ਹੂੰ ਹੂੰ
ਅਤੇ ਮਤਲਬ ਅਸੀਂ ਹੈਂਡੀਕੈਪ ਗਰੁੱਪ ਵਿੱਚ ਸ਼ਾਮਿਲ ਸੀਗੇ ਅਤੇ ਸਾਡੇ ਹੈਂਡੀਕੈਪ ਗਰੁੱਪ ਵਿੱਚ ਵੀ ਮੇਰਾ ਬ੍ਰਦਰ ਬਣਿਆ ਹੋਇਆ ਸੀਗਾ, ਵੀਰਾ ਸੀਗਾ ਇੱਕ।
ਹੂੰ
ਉਹ ਕਹਿੰਦੇ ਹੁੰਦੇ ਸੀਗੇ, ਵੀਰਪਾਲ ਤੇਰਾ ਅਸੀਂ ਰਿਸ਼ਤਾ ਕਰਾਉਣੇ ਆ। ਉਸ ਦੇ ਬਾਵਜੂਦ ਇਹਨਾਂ ਦਾ ਵੀ ਮੈਨੂੰ ਮੈਸੇਜ ਆਇਆ ਸੀ ਅਤੇ ਇਹਨਾਂ ਨੇ ਮੈਸੇਜ ਕਰਕੇ ਮੈਨੂੰ ਪੁੱਛਿਆ ਵੀ ਇੱਦਾਂ ਇੱਦਾਂ ਵੀ ਮੇਰੀ ਏਜ ਵਗੈਰਾ ਸਾਰੀ ਦੱਸੀ ਉਹਨਾਂ ਨੇ, ਵੀ ਸਾਰਾ ਮੈਂ ਆਪਣੇ ਬਾਰੇ ਦੱਸਿਆ।
ਹੂੰ।
ਅਤੇ ਫਿਰ ਮੈਂ ਘਰਦਿਆਂ ਨਾਲ ਗੱਲ ਕੀਤੀ, ਮੰਮੀ ਉਹਨਾਂ ਨਾਲ, ਅਤੇ ਮੰਮੀ ਉਹਨਾਂ ਨਾਲ ਗੱਲ ਕੀਤੀ।
ਠੀਕ ਹੈ।
ਚਲੋ ਮੰਮੀ ਨੇ ਦੇਖਿਆ ਭਾਲਿਆ, ਉਹਨਾਂ ਨੇ ਦੇਖਣ ਘਰ ਆ ਗਏ। ਉਹਨਾਂ ਨੇ ਵੱਡੀ ਦੀਦੀ ਨਾਲ ਗੱਲ ਕੀਤੀ।
ਹੂੰ
ਵੱਡੀ ਦੀਦੀ ਨੇ ਕਿਹਾ ਚਲੋ ਕਰ ਦਿੰਦੇ ਹਾਂ, ਹੈ ਨਾ।
ਹੂੰ
ਵੀ ਮੰਮੀ ਕਹਿੰਦੀ ਸੀ ਚਲੋ ਇਹ ਵੀ ਦੋਨੋਂ ਇੱਕੋ ਵਰਗੇ ਹੋ ਜਾਣਗੇ, ਕੱਲ੍ਹ ਨੂੰ ਕਿਵੇਂ ਸੰਭਾਲਣਗੇ ਇੱਕ ਦੂਜੇ ਨੂੰ, ਹੈ ਨਾ।
ਹੂੰ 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 ਹੂੰ।
ਕੱਲ੍ਹ ਨੂੰ ਬੱਚਾ ਵੀ ਹੋਵੇਗਾ ਅਤੇ ਕੱਲ੍ਹ ਨੂੰ ਕਿਵੇਂ ਇੱਕ ਦੂਜੇ ਨੂੰ ਸੰਭਾਲਣਗੇ, ਕੀ ਕਰਨਗੇ। ਇੱਕ ਚਲੋ ਇੱਕ ਅੱਧਾ ਬਿਮਾਰ ਹੋ ਜਾਵੇ ਵੀ ਬੰਦਾ ਲੈ ਕੇ ਤਾਂ ਤੁਰ ਪੈਂਦਾ।
ਹਾਂ।
ਇਸ ਚੀਜ਼ਾਂ ਨੂੰ ਵੀ ਉਹ ਬਹੁਤ ਸੋਚਦੇ ਸੀਗੇ।
ਅੱਛਾ।
ਫਿਰ ਦੀਦੀ ਨੇ ਮੇਰੀ ਨੇ, ਸਿਸਟਰ ਨੇ ਵੱਡੀ ਨੇ ਕਿਹਾ ਕੋਈ ਨਹੀਂ, ਮੰਮੀ ਕਹਿੰਦੀ ਜੇ ਰੱਬ ਨੇ ਇਹਨਾਂ ਨੂੰ ਜੇ ਜ਼ਿੰਦਗੀ ਦਿੱਤੀ ਹੈ ਨਾ ਤੇ ਹੌਸਲਾ ਵੀ ਉਹੀ ਦੇਵੇਗਾ, ਠੀਕ ਹੈ।
ਹੂੰ
ਜੇ ਉਹਨਾਂ ਨੇ ਦੁਨੀਆ 'ਚ ਭੇਜਿਆ ਹੈ ਤੇ ਇੰਨੀ ਹਿੰਮਤ ਵੀ ਤਾਂ ਉਹਨਾਂ ਨੇ ਦਿੱਤੀ ਹੈ ਨਾ। ਵੇਲਾ ਆਪਦੇ ਆਪ ਨੂੰ ਸੰਭਾਲੀ ਬੈਠੇ ਨੇ, ਇੰਨਾ ਵੀ ਕਰ ਲੈਂਦੀ ਹੈ, ਆਪਦੇ ਆਪ ਨੂੰ ਸੰਭਾਲੀ ਬੈਠੀ ਹੈ, ਇੰਨਾ ਪੜ੍ਹੀ ਵੀ ਜਾਂਦੀ ਹੈ ਤੇ ਚਲੋ ਘਰ ਦਾ ਵੀ ਸਾਰਾ ਕਰ ਲੈਂਦੀ ਹੈ, ਤੇ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ ਆਪਾਂ ਕਰ ਦਿੰਦੇ, ਘਰ ਤਾਂ ਬਣਾਉਣਾ ਹੀ ਆ।
ਹੂੰ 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 ਹੂੰ। ਤੁਸੀਂ ਵੀ ਕਰ ਲੈਂਦੇ ਸਾਰਾ ਕੁਝ ਘਰ ਦਾ ਕੰਮ ਕੁਮ?
ਹਾਂਜੀ, ਮੈਂ ਸਾਰਾ ਘਰ ਦਾ ਕੰਮ ਸਾਰਾ ਕੁਛ ਕਰ ਲੈਂਦੀ ਹਾਂ ਮੈਂ।
ਹੂੰ
ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਵੀ ਮੈਂ ਘਰ 'ਚ ਕੰਮ ਨਹੀਂ ਕਰ ਸਕਦੀ ਜਾਂ ਉੱਠ ਬੈਠ ਨਹੀਂ ਸਕਦੀ, ਸਾਰਾ ਕੁਛ ਚੱਕ ਲੈਂਦੀ ਹਾਂ।
ਹੂੰ।
ਵੀ ਇਹਨਾਂ ਨੂੰ ਪਤਾ ਹੀ ਹੈ।
ਅੱਛਾ, ਸਾਰਾ ਕੁਝ।
ਸਾਰਾ ਝਾੜੂ ਪੋਚਾ ਵਗੈਰਾ, ਕੱਪੜਾ ਲੀੜਾ ਸਾਰਾ ਕੁਛ ਕਰ ਲੈਂਦੀ ਹਾਂ ਮੈਂ।
ਹੂੰ। ਅੱਛਾ।
ਹਾਂਜੀ।
ਹੂੰ। ਅੱਛਾ, ਤੁਸੀਂ ਇਹ ਵੀ ਦੱਸਦੇ ਸੀਗੇ ਕਿ ਤੁਹਾਨੂੰ ਪਹਿਲਾਂ ਵੀ ਰਿਸ਼ਤੇ ਆਉਂਦੇ ਸੀਗੇ, ਪਰ ਜਿਹੜੇ ਖੁਦ ਮਤਲਬ ਨਹੀਂ ਸਰੀਰਕ ਤੌਰ ਤੇ ਠੀਕ ਸੀ, ਉਹ ਵੀ ਰਿਜੈਕਟ ਕਰਦੇ ਸੀ।
ਹਾਂਜੀ। ਹਾਂਜੀ, ਮਤਲਬ ਜਿਹੜੇ ਖਰੋੜੀਆਂ ਤੇ ਤੁਰਦੇ ਸੀ ਜਾਂ ਇਹਨਾਂ ਵਰਗੇ ਹੀ ਸੀਗੇ ਜਾਂ ਮੇਰੇ ਵਰਗੇ ਹੀ ਸੀਗੇ, ਉਹ ਵੀ ਇਹੀ ਚੀਜ਼ਾਂ ਕਹਿੰਦੇ ਸੀ ਕਿ ਵੀ ਹਾਂ ਨਹੀਂ ਵੀ ਕੁੜੀ ਜਾਂ ਫੌੜੀਆਂ ਤੇ ਤੁਰਦੀ ਹੋਵੇ ਜਾਂ ਜਮਾਂ ਤੁਰਦੀ ਹੋਵੇ।
ਹੂੰ। ਹੂੰ।
ਕਿਉਂ? ਕਿਉਂਕਿ ਇਹੀ ਹੈ ਵੀ ਸਾਨੂੰ ਚੱਲ ਸੰਭਾਲ ਲਵੇ, ਕੱਲ੍ਹ ਨੂੰ ਅਸੀਂ ਇਹਨੂੰ ਕਿੱਥੇ ਚੱਕੀ ਫਿਰਾਂਗੇ।
ਹੂੰ। ਹੂੰ।
ਵੀ ਅਗਲੇ ਨੂੰ ਇਹ ਨਹੀਂ ਨਾ ਪਤਾ ਸੀਗਾ ਹਨਾ ਵੀ ਚਲੋ ਵੀ ਇੰਨਾ ਕੁ ਸੰਭਾਲ ਲੈਂਦਾ ਆਪਦੇ ਆਪ ਨੂੰ, ਵੀ ਕਿਸੇ ਨੂੰ ਨਹੀਂ ਪਤਾ ਹੁੰਦਾ।
ਹੂੰ। ਹੂੰ।
ਤੇ ਬਹੁਤ ਰਿਸ਼ਤੇ ਰਿਜੈਕਟ ਹੋਏ, ਬਹੁਤ ਥਾਈਂ ਤੇ ਦੇਖਿਆ ਮੰਮੀ ਕਹਿੰਦੇ ਹਾਰ ਗਏ ਉਹ ਵੀ। ਵੀ ਉਹ ਕਹਿੰਦੇ ਵੀ ਅਸੀਂ ਵੀ ਹਾਰ ਗਏ ਹਾਂ, ਵੀ ਕਿੱਥੇ ਦੇਖੀਏ ਕਿੱਥੇ ਨਾ ਦੇਖੀਏ, ਜਿੱਥੇ ਵੀ ਦੇਖੀਏ ਉੱਥੇ ਹੀ ਨਾ ਹੋ ਜਾਂਦੀ ਹੈ।
ਹੂੰ। ਹੂੰ।
ਕੋਈ ਸਾਡੇ ਵੱਲੋਂ ਨਾ ਹੋ ਜਾਂਦੀ ਸੀਗੀ ਤੇ ਕਈ ਵਾਰੀ ਉਹਨਾਂ ਵੱਲੋਂ ਨਾ ਹੋ ਜਾਂਦੀ।
ਹੂੰ।
ਸਾਡੇ ਵੱਲੋਂ ਨਾ ਤਾਂ ਹੁੰਦੀ ਸੀ ਵੀ ਉਹਨਾਂ ਦੀ ਏਜ ਬਹੁਤ ਜ਼ਿਆਦਾ ਹੁੰਦੀ ਸੀਗੀ।
ਅੱਛਾ।
ਹਾਂਜੀ।
ਭਾਜੀ, ਤੁਹਾਨੂੰ ਵੀ ਇਦਾਂ ਰਿਸ਼ਤੇ ਆਉਂਦੇ ਸੀ?
ਹਾਂਜੀ।
ਅੱਛਾ।
ਹਾਂ, ਰਿਸ਼ਤੇ ਤਾਂ ਆਉਂਦੇ ਸੀਗੇ ਅਤੇ ਬਸ ਆਈਂ ਦੇਖ ਕੇ ਜਵਾਬ ਦੇ ਜਾਂਦੇ ਸੀ।
ਹੂੰ। ਅੱਛਾ, ਤੁਹਾਨੂੰ ਦੇਖ ਕੇ ਕਿਉਂ?
ਹਾਂਜੀ। ਵੀ ਇਹ ਰੁੜ ਕੇ ਤੁਰਦਾ ਏ ਕੱਲ੍ਹ।
ਹੂੰ।
ਹਾਂਜੀ।
ਹੂੰ।
ਰੁੜ ਕੇ ਤੁਰਨ ਦੇ ਕਾਰਨ ਵੀ ਇਹ ਕਮਾਊਗਾ ਕੀ, ਖਾਊਗਾ ਕੀ।
ਅੱਛਾ, ਇਦਾਂ ਕਹਿੰਦੇ।
ਹਾਂਜੀ।
ਹੂੰ।
ਅਤੇ ਵੀ ਸਾਡਾ ਬੱਚੇ ਨੇ ਪਸੰਦ ਨਹੀਂ ਕਰਨਾ, ਵੀ ਇਹ ਰੁੜ ਕੇ ਤੁਰਦਾ, ਸਾਡਾ ਬੱਚਾ ਸਹੀ ਸਲਾਮਤ ਆ।
ਹੂੰ। ਹੂੰ। ਹੂੰ।
ਜਾਂ ਕਹਿ ਦਿੰਦੇ ਵੀ ਫੌੜੀਆਂ 'ਤੇ ਤੁਰਦਾ ਉਹ, ਤਾਂ ਕਰਕੇ ਵੀ ਸਾਨੂੰ ਫੌੜੀਆਂ 'ਤੇ ਤੁਰਦਾ ਚਾਹੀਦਾ ਹੈਗਾ, ਤਾਂ ਕਰਕੇ ਰਿਜੈਕਟ ਕਰ ਦਿੰਦੇ ਸੀ।
ਹੂੰ। ਹੂੰ। ਅੱਛਾ, ਫਿਰ ਤੁਹਾਨੂੰ ਆਹ ਕੁੜੀ ਪਸੰਦ ਆ ਗਈ?
ਹਾਂਜੀ। ਹਾਂਜੀ।
ਫਿਰ ਕਦੋਂ ਕਿੱਦਾਂ ਵਿਆਹ ਹੁੰਦਾ, ਅੱਗੇ ਗੱਲ ਕਿੱਦਾਂ ਤੁਰਦੀ ਤੁਹਾਡੀ?
ਅੱਗੇ ਗੱਲ ਮੰਮੀ ਤੇ ਮੇਰਾ ਬ੍ਰਦਰ ਛੋਟਾ ਮੇਰੇ ਤੋਂ ਤੇ ਮੇਰੀ ਵੱਡੀ ਸਿਸਟਰ, ਉਹ ਤਿੰਨੇ ਇਹਨਾਂ ਨੂੰ ਦੇਖਣ ਆਉਂਦੇ ਆ ਘਰੇ।
ਅੱਛਾ।
ਘਰ ਬਾਰ ਸਾਰਾ ਦੇਖ ਜਾਂਦੇ ਆ, ਸਾਰਾ ਸੈਟਲਮੈਂਟ ਹੋ ਜਾਂਦਾ, ਮਤਲਬ ਰੋਕਾ ਕਰ ਜਾਂਦੇ, ਇਹਨਾਂ ਨੂੰ ਪਸੰਦ ਕਰ ਜਾਂਦੇ ਆ।
ਹੂੰ। ਅੱਛਾ।
ਤੇ ਇਹਨਾਂ ਨੇ ਮੈਨੂੰ ਦੇਖਣ ਆਉਣਾ ਸੀਗਾ, ਠੀਕ ਹੈ। ਤੇ ਉਹ ਤੋਂ ਬਾਅਦ ਜਦੋਂ ਸਾਡਾ ਰਿਸ਼ਤਾ ਪੱਕਾ ਇਹਨਾਂ ਵੱਲੋਂ, ਮੰਮੀ ਵੱਲੋਂ ਹੋ ਜਾਂਦਾ, ਇਹਨਾਂ ਨੇ ਹਾਲੇ ਮੈਨੂੰ ਦੇਖਣ ਆਉਣਾ ਸੀ।
ਅੱਛਾ।
ਤੇ ਸਾਡੀ ਗੱਲਬਾਤ ਨਹੀਂ ਜੀ, ਦੇਖਿਆ ਹੀ ਨਹੀਂ
ਕਦੀ ਦੇਖਿਆ ਨਹੀਂ ਸੀ ਇੱਕ ਦੂਜੇ ਨੂੰ?
ਨਹੀਂ।
ਸੀਗਾ ਅਸੀਂ ਤਾਂ।
ਅੱਛਾ।
ਤੇ ਗੱਲਬਾਤ ਸ਼ੁਰੂ ਮਤਲਬ ਕੀਤੀ ਮੈਂ ਗੱਲਬਾਤ ਵੀ ਮੇਰੇ ਸਿਸਟਰ ਕਹਿੰਦੇ ਚਲੋ ਗੱਲਬਾਤ ਇੱਕ ਵਾਰੀ ਕਰਕੇ ਦੇਖ ਲਓ, ਵੀ ਕਈ ਵਾਰੀ ਹੁੰਦਾ ਹੀ ਹੈ ਹਨਾ, ਤੁਸੀਂ ਗੱਲਬਾਤ ਕਰੋ ਆਪਦੇ ਇੱਕ ਦੂਜੇ ਨੂੰ ਸਮਝੋ ਥੋੜ੍ਹਾ ਜਿਹਾ।
ਹੂੰ। ਹੂੰ। ਹੂੰ।
ਇਹ ਤਾਂ ਕਹਿੰਦੇ ਸੀ ਨਹੀਂ ਸਾਨੂੰ ਪਸੰਦ ਹੈ, ਕੋਈ ਨਹੀਂ ਫੋਟੋ ਤੇ, ਹਾਂ
ਬਿਨਾਂ ਗੱਲ ਕੀਤੇ?
ਹਾਂਜੀ।
ਫੋਟੋ ਤੇ ਪਸੰਦ ਹੈ, ਕੋਈ ਨਹੀਂ ਦੇਖੇ ਹੀ, ਬਿਨਾਂ
ਬਿਨਾਂ ਦੇਖੇ ਜੀ।
ਹਾਂ।
ਦੇਖੇ ਹੀ, ਕੋਈ ਨਹੀਂ ਅਸੀਂ ਬਸ ਲੈਣ ਆਵਾਂਗੇ, ਲੈਣ ਆਵਾਂਗੇ।
ਹਾਂ, ਬਿਨਾਂ ਦੇਖੇ ਤੁਸੀਂ ਕਹਿੰਦੇ ਪਸੰਦ ਆ
ਮੈਂ ਹਾਂ
ਹਾਂਜੀ।
ਕਿ ਅਸੀਂ ਬਸ ਸਿੱਧੀ ਲੈ ਹੀ ਜਾਣੀ ਆ।
ਹਾਂਜੀ।
ਹਾਂ, ਕੋਈ ਨਹੀਂ, ਕਹਿੰਦੇ ਵੀ ਪਸੰਦ ਕੋਈ ਨਹੀਂ ਸਾਨੂੰ ਕੁੜੀ।
ਕੀ ਸੁਭਾਅ ਵਧੀਆ ਲੱਗਾ ਸੀਗਾ?
ਹਾਂਜੀ, ਸੁਭਾਅ ਵਧੀਆ ਲੱਗਿਆ ਸੀਗਾ।
ਹੂੰ।
ਬਾਕੀ ਬੋਲ ਬਾਣੀ ਵਧੀਆ ਸੀਗੀ ਜੀ ਇਹਨਾਂ ਦੀ, ਤਾਂ ਕਰਕੇ।
ਅੱਛਾ ਜੀ। ਹੂੰ।
ਬਾਕੀ ਬੰਦੇ ਦਾ ਨੇਚਰ ਸਹੀ ਹੋਣਾ ਚਾਹੀਦਾ ਜੀ, ਤਾਂ ਕਰਕੇ।
ਹਾਂ, ਬਿਲਕੁਲ। ਹੂੰ। ਹਾਂਜੀ।
ਤੇ ਉਦੋਂ ਮੁੜ ਕੇ ਵੀ ਮੰਮੀ ਕਹਿੰਦੇ ਕਿਹਾ ਚਲੋ ਦੇਖ ਲਓ, ਦੀਦੀ ਕਹਿੰਦੇ ਕਿਹਾ ਵੀ ਮੁੰਡਾ ਸਾਨੂੰ ਸਹੀ ਲੱਗਿਆ, ਵੀ ਬਾਕੀ ਤੂੰ ਦੇਖ ਲੈ।
ਹੂੰ।
ਵੀ ਮੈਂ ਲਾਈਫ 'ਚ ਇਹੀ ਸੋਚਿਆ, ਮੇਰੇ ਸਾਰੇ ਰਿਸ਼ਤੇਦਾਰ ਵੀ ਕਹਿੰਦੇ ਸੀਗੇ ਵੀ ਕੋਈ ਨਹੀਂ ਮੁੰਡਾ ਵੀ ਤੁਰਦੇ ਨਾਲ ਕਰਾਵਾਂਗੇ। ਮੈਂ ਇਹ ਸੋਚਦੀ ਸੀਗੀ ਵੀ ਮੈਂ ਨਾ ਮੁੰਡੇ ਤੁਰਦੇ ਨਾਲ ਨਹੀਂ ਕਰਾਉਣਾ, ਕਿਉਂ?
ਅੱਛਾ।
ਕਿਉਂਕਿ ਕੱਲ੍ਹ ਨੂੰ ਮੈਨੂੰ ਮਿਹਣਾ ਮਾਰੇਗਾ, ਹਨਾ, ਵੀ ਤੂੰ ਐਵੇਂ ਆ, ਵੀ ਮੈਂ ਐਂ ਆ, ਸਹੀ ਆ।
ਹੂੰ।
ਕੱਲ੍ਹ ਨੂੰ ਅੱਗੇ ਚੱਲ ਕੇ ਕਿੰਨੀ ਪ੍ਰੋਬਲਮ ਆਵੇਗੀ।
ਹੂੰ।
ਸਹੀ ਗੱਲ ਹੈ ਨਾ?
ਪਹਿਲੇ ਸੋਚਿਆ ਸੀ ਉਹ ਆਪਣੇ ਵਰਗੇ ਨਾਲ ਹੀ ਕਰਾਉਣਾ।
ਹਾਂ, ਪਹਿਲਾਂ ਹੀ। ਹਾਂ, ਆਪਣੇ ਵਰਗੇ ਨਾਲ ਹੀ ਕਰਾਉਣਾ ਮੈਂ, ਚਾਹੇ ਫੌੜੀਆਂ 'ਤੇ ਤੁਰਦਾ ਹੋਵੇ, ਚਾਹੇ ਮੇਰੇ ਜੈਸਾ ਹੀ ਹੋਵੇ।
ਹੂੰ। ਹੂੰ।
ਠੀਕ ਹੈ, ਤੇ ਮੈਂ ਐਵੇਂ ਹੀ ਕਰਾਉਣਾ ਹੈ, ਮੈਂ ਤੁਰਦੇ ਸਹੀ ਨਾਲ ਨਹੀਂ ਕਰਾਉਣਾ, ਕਿਉਂਕਿ ਕੱਲ੍ਹ ਨੂੰ ਉੱਠ ਕੇ ਮੈਨੂੰ ਮਿਹਣਾ ਮਾਰੇਗਾ ਵੀ ਹਾਂ ਤੂੰ ਤਾਂ ਐਂ ਆ, ਮੈਂ ਤਾਂ ਤੇਰੇ ਨਾਲ ਵਿਆਹ ਕਰਾਇਆ, ਮੈਂ ਤੇਰੇ 'ਤੇ ਅਹਿਸਾਨ ਕੀਤਾ ਹੈ ਨਾ।
ਹੂੰ। ਕੀਤਾ।
ਬਹੁਤ ਗੱਲਾਂ ਦਾ ਵੀ ਸੋਚਣੀਆਂ ਪੈਂਦੀਆਂ ਨੇ।
ਹੂੰ।
ਤੇ ਦੀਦੀ ਕਹਿੰਦੇ ਚੱਲ ਜਿਵੇਂ ਤੇਰੀ ਮਰਜ਼ੀ।
ਹੂੰ।
ਤੇ ਫਿਰ ਇਹਨਾਂ ਨਾਲ ਜਦੋਂ ਟੱਕਰਾ, ਫਿਰ ਮੈਂ ਇਹ ਸੋਚਦੀ ਸੀ ਵੀ ਪਰਿਵਾਰ ਦਾ ਹੈ ਨਾ ਸੋਚ ਕੇ ਵੀ ਬੇਬੀ ਬਾਰੇ ਸੋਚਿਆ।
ਹੂੰ।
ਫਿਰ ਮੈਂ ਇਹਦੇ ਨਾਲ ਗੱਲ ਕੀਤੀ, ਮੈਂ ਇੱਕ ਵਾਰ ਬੰਦੇ ਨਾਲ ਗੱਲ ਤਾਂ ਕਰਨੀ ਚਾਹੀਦੀ ਹੈ ਨਾ, ਆਪਦਾ ਜਿਹੜਾ ਗੱਲ।
ਹੂੰ। ਹੂੰ। ਇਹ marriage ਤੋਂ ਪਹਿਲਾਂ ਗੱਲ ਹੋਈ?
marriage ਤੋਂ ਪਹਿਲਾਂ ਦੀ ਸਾਡੀ ਗੱਲ ਹੋਈ। ਮੈਂ ਕਿਹਾ ਵੀ ਆਪਦਾ ਪੱਖ ਪਹਿਲਾਂ ਬੰਦੇ ਦੇ ਸਾਹਮਣੇ ਰੱਖਣਾ ਚਾਹੀਦਾ, ਬਾਅਦ ਵਿੱਚ ਇਹਨਾਂ 'ਚ ਮੇਰੇ 'ਚ ਕੋਈ ਮਿਸ ਅੰਡਰਸਟੈਂਡਿੰਗ ਨਹੀਂ ਰਹਿਣੀ ਚਾਹੀਦੀ ਵੀ ਤੂੰ ਮੈਨੂੰ ਪਹਿਲਾਂ ਨਹੀਂ ਦੱਸਿਆ।
ਹੂੰ। ਹੂੰ। ਬਿਲਕੁਲ।
ਮੈਂ ਕਿਹਾ ਵੀ ਮੇਰਾ ਵੀ ਆਹ ਕੰਡੀਸ਼ਨ ਹੈ, ਮੇਰੀ ਰੀੜ੍ਹ ਦੀ ਹੱਡੀ ਜਿਵੇਂ ਮਤਲਬ ਸਹੀ ਨਹੀਂ ਹੈਗੀ।
ਹੂੰ।
ਕੱਲ੍ਹ ਨੂੰ ਤੁਸੀਂ ਕਹੋ ਜੇ ਕੱਲ੍ਹ ਨੂੰ ਬੇਬੀ ਦੀ ਪ੍ਰੋਬਲਮ ਆਉਂਦੀ ਹੋਵੇ ਆਪਾਂ ਨੂੰ, ਹੈ ਨਾ, ਤੇ ਜੇ ਨਾ ਵੀ ਬੇਬੀ ਹੋਇਆ ਤਾਂ।
ਹੂੰ। ਹੂੰ।
ਇਹ ਕਹਿੰਦਾ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ ਬੇਬੀ ਦੀ, ਤੂੰ ਟੈਨਸ਼ਨ ਨਾ ਲੈ, ਬੇਬੀ ਆਪਾਂ ਅਡੋਪਟ ਕਰ ਲਾਂਗੇ।
ਹੂੰ। ਅੱਛਾ, ਇਹਨਾਂ ਨੇ ਇੱਦਾਂ ਹੀ ਗੱਲ।
ਇਹਨਾਂ ਨੇ ਐਂ ਮੈਨੂੰ ਕਿਹਾ। ਇਹੀ ਗੱਲ ਮੈਨੂੰ ਇਹਨਾਂ ਦੀ ਵਧੀਆ ਲੱਗੀ, ਹਨਾ। ਆਹੀ ਗੱਲਾਂ ਸਭ ਤੋਂ ਵਧੀਆ ਲੱਗਦੀਆਂ ਨੇ ਵੀ ਠੀਕ ਹੈ, ਬੰਦਾ ਜਿਹੜਾ ਤੁਹਾਡਾ ਸਾਥ ਦੇਵੇ, ਹਰੇਕ ਸੁੱਖ ਦੁੱਖ 'ਚ ਤੁਹਾਡੇ ਨਾਲ ਖੜ੍ਹੇ।
ਹਾਂ।
ਜਦੋਂ ਇਹਨਾਂ ਨੇ ਇਹੀ ਗੱਲ ਜਦੋਂ ਮੈਨੂੰ ਇਹਨਾਂ ਨੇ ਕਹੀ ਨਾ, ਫਿਰ ਮੈਂ ਵੀ ਡਿਸਾਈਡ ਕਰ ਲਿਆ ਸੀ ਵੀ ਮੈਂ ਇਹਨਾਂ ਨਾਲ marriage ਕਰਾਉਣੀ ਹੈ।
ਅੱਛਾ, ਉਦੋਂ ਪੱਕਾ ਮਨ ਸੀ?
ਮੇਰਾ ਪੱਕਾ ਮਨ ਸੀਗਾ।
ਅੱਛਾ, ਫਿਰ ਕਦੋਂ ਹੁੰਦਾ ਵਿਆਹ?
ਸਾਡਾ marriage ਮਤਲਬ ਸਾਡੀ ਰਿਸ਼ਤਾ ਹੋਇਆ ਕਿ
6 ਮੰਥ ਬਾਅਦ ਹੋਈ ਸੀ।
ਅੱਛਾ।
ਹਾਂਜੀ।
ਅਗਸਤ ਵਿੱਚ, ਤੇ 6 ਮੰਥ ਬਾਅਦ ਸਾਡਾ ਮਤਲਬ ਹੋ ਗਿਆ ਸੀ ਜਨਵਰੀ 'ਚ, 21 ਜਨਵਰੀ ਨੂੰ ਸਾਡੀ marriage ਸੀਗੀ
ਜਨਵਰੀ, 21 ਜਨਵਰੀ ਸਾਡੀ marriage.
ਹੂੰ।
2024 'ਚ।
ਫਿਰ ਵਿਆਹ ਤੋਂ ਬਾਅਦ ਕਿੱਦਾਂ ਲੰਘਦੀ ਜ਼ਿੰਦਗੀ?
ਵਿਆਹ ਤੋਂ ਬਾਅਦ ਵਧੀਆ ਇਹਨਾਂ ਨੇ ਚਲੋ ਵੀ ਮੈਂ ਹਾਲੇ ਥੋੜ੍ਹਾ ਜਿਹਾ ਕਰਦੀ ਸੀਗੀ, ਤੇ ਮੈਂ ਕਿਹਾ ਵੀ ਹਾਏ ਵੀ ਤੁਹਾਡੇ ਰਿਸ਼ਤੇਦਾਰ ਮੈਨੂੰ ਵੇਖ ਕੇ ਕਹਣ ਨਾ ਵੀ ਤੂੰ ਕਿਵੇਂ ਦੀ ਕੁੜੀ ਲਿਆਇਆ, ਹਨਾ, ਵੀ ਕਿਵੇਂ ਤੁਰਦੀ ਏ।
ਹਾਂ ਹਾਂ ਹਾਂ। ਹਾਂ।
ਤੇ ਵੀ ਸਾਰਿਆਂ ਨੇ ਮੈਨੂੰ ਵੀ ਅਪਣਾ ਲਿਆ, ਵੀ ਐਂ ਨਹੀਂ ਵੀ ਮੈਨੂੰ ਫੀਲ ਹੋਣ ਦਿੱਤਾ।
ਕਿਸੇ ਨੇ ਨਹੀਂ ਸਹੁਰੇ ਪਰਿਵਾਰ ਚ?
ਹਾਂ, ਕਿਸੇ ਨੇ ਨਹੀਂ ਮੈਨੂੰ ਫੀਲ ਹੋਣ ਦਿੱਤਾ ਵੀ ਤੂੰ ਐਂ ਏ।
ਹੂੰ।
ਵੀ ਵਧੀਆ ਪਿਆਰ ਦਿੱਤਾ ਮੈਨੂੰ ਸਭ ਨੇ, ਮੇਰੀ ਦੇਵਰਾਣੀ, ਦੇਵਰ ਜੀ, ਡੈਡੀ, ਸਾਰੇ ਮਤਲਬ ਸਾਰੇ ਸਾਡੇ ਰਿਸ਼ਤੇਦਾਰ, ਕਿਸੇ ਨੇ ਮੈਨੂੰ ਐਂ ਨਹੀਂ ਫੀਲ ਹੋਣ ਦਿੱਤਾ ਕਦੇ ਵੀ।
ਹੂੰ। ਹੂੰ।
ਤੇ ਵਧੀਆ ਮੈਂ ਰਹਿ ਰਹੀ ਹਾਂ ਅੱਜ ਨੂੰ ਵੀ ਵਧੀਆ ਮੇਰਾ ਇੱਕ ਬੱਚਾ ਹੈ, ਅਸੀਂ ਵਧੀਆ ਵੇਲਾ ਮੇਰਾ ਬੱਚਾ ਹੈ ਵੀ ਉਹ ਵੀ ਉਹੀ ਸਾਂਭਦੀ ਜ਼ਿਆਦਾ ਦਰਾਣੀ ਮੇਰੀ।
ਹੂੰ। ਅੱਛਾ, ਤੁਹਾਡੀ ਦਰਾਣੀ? ਹਾਂ।
ਤੇ ਮੈਨੂੰ ਉਹਨੇ ਕਦੇ ਨਹੀਂ ਫੀਲ ਆਇਆ, ਬਿਲਕੁਲ ਭੈਣਾਂ ਵਰਗੀ ਹੈ, ਜਮਾਂ ਮੇਰੀ ਭੈਣ ਹੈ।
ਹਾਂ। ਹੂੰ।
ਕਦੇ ਐਂ ਸੋਚਿਆ ਨਹੀਂ ਵੀ ਅਸੀਂ ਦਰਾਣੀਆਂ ਜਠਾਣੀਆਂ।
ਅੱਛਾ, ਪਿਆਰ ਨਾਲ ਰਹਿੰਦੇ ਪੂਰਾ।
ਹਾਂ, ਪਿਆਰ ਨਾਲ ਵਧੀਆ ਰਹੀਦਾ ਵੀ ਭੈਣਾਂ ਵਾਂਗ, ਜਮਾਂ ਭੈਣਾਂ ਜਿਵੇਂ ਸਕੀਆਂ ਭੈਣਾਂ ਹੀ ਅਸੀਂ।
ਹੂੰ। ਜਿੱਦਾਂ ਹਨਾ ਬੰਦਾ ਸੋਚਦਾ ਹੀ ਹੈ ਕਿ ਮੈਂ ਇਵੇਂ ਦਾ, ਜਿੱਦਾਂ ਕਿਸੇ ਕੋਈ ਵੀ ਬੰਦਾ ਕੋਈ ਵੀ ਪ੍ਰੋਬਲਮ ਹੋਵੇ ਤਾਂ ਉਹ ਸੋਚਦਾ ਕਿ ਅੱਗੇ ਕਿਤੇ ਬੱਚਿਆਂ ਨੂੰ ਨਾ ਹੋ ਜਾਏ, ਹਨਾ।
ਹੂੰ।
ਤਾਂ ਤੁਹਾਡੇ ਵੀ ਮਨ 'ਚ ਇਹ ਚੀਜ਼ਾਂ ਆਉਂਦੀਆਂ ਸੀ?
ਹਾਂਜੀ, ਹੁੰਦੀਆਂ ਸੀਗੀਆਂ ਮਨ 'ਚ, ਤੇ ਮੈਂ ਕਿਹਾ ਵੀ ਜੇ
ਪਹਿਲਾਂ ਮੈਨੂੰ ਇਹ ਦੱਸੋ, ਜਦੋਂ ਤੁਹਾਨੂੰ ਪਤਾ ਲੱਗਾ ਵੀ ਤੁਸੀਂ ਕਨਸੀਵ ਕੀਤਾ ਨਾ, ਪ੍ਰੈਗਨੈਂਟ ਹੋ, ਫਿਰ ਕਿੰਨੀ ਕੁ ਖੁਸ਼ੀ ਹੋਈ ਸੀਗੀ?
ਖੁਸ਼ੀ ਤਾਂ ਬਹੁਤ ਹੋਈ ਸੀਗੀ ਤੇ ਬਹੁਤ ਜ਼ਿਆਦਾ ਖੁਸ਼ੀ ਵੀ ਚਲੋ ਵੀ ਅਸੀਂ ਇੰਨੇ ਜੋਗੇ ਹੋ ਗਏ ਹਾਂ, ਹਨਾ।
ਹਾਂ। ਹੂੰ ਹੂੰ ਹੂੰ।
ਵੀ ਮੈਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਸੀਗੀ, ਸੁਣਦੇ ਨਹੀਂ, ਮੈਨੂੰ ਤਾਂ ਸੁਪਨਾ ਜਿਹਾ ਲੱਗਦਾ ਹਨਾ, ਵੀ ਆਹ ਗੱਲ ਸੱਚੀ ਹੈ, ਵੀ ਆਹ ਗੱਲ ਸੱਚ ਹੈ, ਸੱਚੀ ਹੋ ਗਿਆ ਹਨਾ।
ਹਾਂ। ਅੱਛਾ, ਵੀ ਸੱਚੀ ਹੋ ਗਿਆ ਬੱਚਾ, ਹਾਂ।
ਕਹਿੰਦਾ ਨਹੀਂ ਸੱਚੀ ਹੈ, ਸਹੀ ਗੱਲ, ਮੈਨੂੰ ਵੀ ਕਹਿੰਦਾ ਸੁਪਨਾ ਹੀ ਲੱਗਦਾ ਵੀ ਆਪਾਂ ਵੀ ਇੱਥੋਂ ਤੱਕ ਪਹੁੰਚ ਚੁੱਕੇ ਹਾਂ, ਹਨਾ, ਜਿੱਥੇ ਅਸੀਂ ਕਿਤੇ ਕੁਝ ਵੀ ਸੋਚਿਆ ਵੀ ਨਹੀਂ ਸੀ ਵੀ ਅਸੀਂ ਇੱਥੋਂ ਤੱਕ ਆਵਾਂਗੇ, ਪਰ ਵਾਹਿਗੁਰੂ ਦੀ ਕਿਰਪਾ ਨਾਲ ਵੀ ਅਸੀਂ ਇੱਥੋਂ ਤੱਕ ਆ ਗਏ।
ਹੂੰ। ਪਹੁੰਚ ਗਏ ਆ। ਹਾਂ। ਹੂੰ।
ਤੇ ਵੀ
ਪਹਿਲਾਂ ਫਿਕਰ ਹੁੰਦੀ ਸੀ ਜਦੋਂ ਪ੍ਰੈਗਨੈਂਸੀ ਸੀਗੀ ਉਦੋਂ?
ਬਹੁਤ ਸੀਗੀ।
ਹਾਂ, ਕੀ ਸੋਚਦੇ ਸੀਗੇ ਉਦੋਂ?
ਇਸ ਸੋਚਦੀ ਮੈਨੂੰ ਟੈਨਸ਼ਨ ਰਹਿੰਦੀ ਸੀਗੀ ਵੀ ਸ਼ਾਇਦ ਜਿੱਦਾਂ ਦੀ ਮੈਂ ਆ, ਹਨਾ, ਤੇ ਵੀ ਉਵੇਂ ਸ਼ਾਇਦ ਵੀ ਮੈਂ ਵੀ ਕੱਲ੍ਹ ਨੂੰ ਮੇਰੇ ਬੱਚੇ ਦੀ ਪ੍ਰੋਬਲਮ ਨਾ ਹੋਵੇ ਐਵੇਂ, ਤੇ ਜੇ ਉਹ ਵੀ ਉਵੇਂ ਦਾ ਹੋਇਆ ਫਿਰ ਅਸੀਂ ਕੀ ਕਰਾਂਗੇ, ਹਨਾ।
ਹੂੰ। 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 ਹੂੰ।
ਤੇ ਫਿਰ ਸਾਨੂੰ ਲੋਕੀ ਵੀ ਕਹਿਣਗੇ ਵੀ ਹਾਂ ਵੀ ਤੁਸੀਂ ਨਾ ਕਰਾਉਂਦੇ ਫਿਰ।
ਹੂੰ।
ਤਾਂ ਹੀ ਕਹਿੰਦੇ ਸੀਗੇ ਅਸੀਂ ਵੀ ਇੱਕ ਅੱਧਾ ਤੁਰਦਾ ਹੋਣਾ ਚਾਹੀਦਾ ਬੱਚਾ।
ਇੱਦਾਂ ਕਹਿੰਦੇ ਲੋਕ?
ਹਾਂ, ਐਂ ਕਹਿੰਦੇ ਵੀ ਇੱਕ ਅੱਧਾ ਤੁਰਦਾ ਹੋਣਾ ਚਾਹੀਦਾ।
ਅੱਛਾ।
ਪਰ ਕਈ ਵਾਰ ਕਈਆਂ ਨੇ ਸੋਚਿਆ ਜ਼ਰੂਰੀ ਨਹੀਂ ਹੁੰਦਾ, ਕਹਿੰਦੇ ਵੀ ਜ਼ਰੂਰੀ ਨਹੀਂ ਹੁੰਦਾ ਵੀ ਮਾਂ ਪਿਓ ਜਾਂਦਾ ਏ ਤੇ ਬੱਚਾ ਵੀ ਉਵੇਂ ਹੋਵੇ, ਠੀਕ ਹੈ, ਜ਼ਰੂਰੀ ਨਹੀਂ ਹੁੰਦਾ।
ਹੂੰ। ਹੂੰ। ਹਾਂ।
ਕਹਿੰਦੇ ਤੂੰ ਟੈਨਸ਼ਨ ਨਾ ਲੈ, ਵਧੀਆ ਵਾਹਿਗੁਰੂ 'ਤੇ ਭਰੋਸਾ ਰੱਖ ਤੇ ਬੱਚਾ ਵਧੀਆ ਸਹੀ ਸਲਾਮਤ ਹੋਏਗਾ।
ਹੂੰ।
ਤੇ ਜਦੋਂ ਮਤਲਬ ਸਾਡਾ ਮੈਂ ਹੋਸਪਿਟਲ ਸੀਗੀ, ਸਿਜੇਰੀਅਨ ਹੋਇਆ ਮੇਰਾ ਵੱਡਾ, ਤੇ ਮੈਨੂੰ ਹੋਸ਼ 'ਚ ਆਈ, ਮੈਂ ਸਭ ਤੋਂ ਪਹਿਲਾਂ ਆਪਦੇ ਬੱਚੇ ਬਾਰੇ ਪੁੱਛਿਆ ਵੀ ਮੈਨੂੰ ਪੂਰੀ ਤਰ੍ਹਾਂ ਪ੍ਰੋਪਰਲੀ ਹੋਸ਼ ਨਹੀਂ ਸੀਗੀ।
ਹੂੰ। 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 ਅੱਛਾ।
ਤੇ ਮੈਂ ਸਿਸਟਰ ਮੇਰੇ ਦੀਦੀ ਨੇ ਕਿਹਾ ਹੌਸਲਾ ਰੱਖ ਤੇ ਵੀ ਆਪਣਾ ਕਾਕੂ ਹੈ, ਵਧਾਈਆਂ ਹੋਣ ਤੈਨੂੰ।
ਹੂੰ। ਅੱਛਾ।
ਉਹਨਾਂ ਨੇ ਮੈਨੂੰ ਮੁਬਾਰਕਬਾਦ ਦਿੱਤੀ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਵੇਂ ਆ, ਠੀਕ ਹੈ, ਵਧੀਆ, ਵੀ ਪੂਰੀ ਤਰ੍ਹਾਂ ਵਧੀਆ ਤੰਦਰੁਸਤ ਹੈ?
ਹੂੰ। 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 ਤੰਦਰੁਸਤ ਆ। ਹੂੰ।
ਕਹਿੰਦੀ ਹਾਂ ਹਾਂ ਤੰਦਰੁਸਤ ਹੋ ਵੈਸੇ, ਤੇ ਥੋੜ੍ਹਾ ਜਿਹਾ ਵੀਕ ਹੈ, ਮਤਲਬ ਉਹਨਾਂ ਦਾ 1.5 ਕਿੱਲੋ ਭਾਰ ਸੀਗਾ ਸਾਰਾ।
ਹੂੰ। ਅੱਛਾ।
ਤੇ ਵੀ ਜਿਵੇਂ ਬੈਠਣ ਦੇ ਨਾਲ ਉਹਨਾਂ ਨੂੰ ਵੀ ਖਾਧਾ ਪੀਤਾ ਨਹੀਂ ਲੱਗਿਆ ਸੀਗਾ ਬੱਚੇ ਮੇਰੇ ਨੂੰ, ਤੇ ਵੀ ਥੋੜ੍ਹਾ ਜਿਹਾ ਵੀਕ ਹੈਗਾ, ਚੱਲ ਮਸ਼ੀਨ 'ਚ ਰੱਖਿਆ ਆਪਾਂ, ਥੋੜ੍ਹੀ ਦੇਰ ਠੀਕ ਹੋ ਜਾਏਗਾ।
ਅੱਛਾ। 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 ਹਾਂ। ਹੂੰ।
ਤੇ ਚਲੋ ਖੁਸ਼ੀ ਹੋਈ, ਫਿਰ ਵੀ ਜਿੰਨਾ ਚਿਰ ਆਪਦੇ ਹੱਥ ਹੀ ਨਾ ਆਵੇ ਹਨਾ, ਉਹਨਾਂ ਚਿਰ ਵੀ ਯਕੀਨ ਨਹੀਂ ਹੁੰਦਾ ਨਾ।
ਹੂੰ। ਯਕੀਨ ਨਹੀਂ ਆਉਂਦਾ।
ਇੱਕ ਮਹੀਨਾ ਵੀ ਮੈਂ ਤਾਂ ਵੇਖਿਆ ਵੀ ਨਹੀਂ ਸੀਗਾ।
ਮਹੀਨਾ ਪੂਰਾ?
ਹਾਂਜੀ, ਮੈਂ ਮਤਲਬ 20 ਕੁ ਦਿਨ ਨਹੀਂ ਦੇਖਿਆ, 20 ਦਿਨ ਪੂਰਾ ਨਹੀਂ ਦੇਖਿਆ।
ਅੱਛਾ।
ਇਹਨਾਂ ਨੇ ਮੈਨੂੰ ਵੀਡੀਓ ਕਾਲ 'ਤੇ ਦਿਖਾਇਆ ਤੇ ਕਹਿੰਦੇ ਚੱਲ ਦੇਖ ਲਾ, ਵੀ ਉਹਨਾਂ ਨੇ ਰਿਕੁਐਸਟ ਕੀਤੀ ਡਾਕਟਰਾਂ ਨੇ ਵੀ ਮਾਂ ਨੇ ਇੱਕ ਝਲਕ ਵੀ ਨਹੀਂ ਦੇਖੀ ਬੱਚੇ ਦੀ, ਤੇ ਚਲੋ ਅਸੀਂ ਦਿਖਾ ਦਈਏ, ਪਲੀਜ਼ ਰਿਕੁਐਸਟ ਹੀ ਹੈ।
ਹਾਂ। ਹੂੰ। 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 ਹੂੰ।
ਉਹਨਾਂ ਨੇ ਚਲੋ ਵੀਡੀਓ ਕਾਲ 'ਤੇ ਸਾਨੂੰ ਦਿਖਾ ਦਿੱਤਾ।
ਹੂੰ।
20 ਦਿਨਾਂ ਬਾਅਦ ਫਿਰ ਉਹਨਾਂ ਨੇ ਫੀਡ ਵਾਸਤੇ ਕਿਹਾ ਮੈਨੂੰ ਵੀ ਮਾਂ ਨੂੰ ਲਿਆਉਣਾ ਪੈਣਾ ਬੱਚੇ ਨੂੰ।
ਹੂੰ।
ਉਦੋਂ ਮੈਂ ਦੇਖਿਆ ਸੀਗਾ ਪਹਿਲੀ ਵਾਰੀ, ਉਦੋਂ ਮੈਂ ਉਹਦੇ ਹੱਥਾਂ 'ਚ ਲਿਆ ਤੇ ਬਹੁਤ ਮਤਲਬ ਬਹੁਤ ਖੁਸ਼ੀ ਹੋਈ ਵੀ ਹਾਂ ਵੀ ਇਹ ਸੱਚ ਹੋ ਗਿਆ, ਵੀ ਅੱਜ ਮੇਰਾ ਬੱਚਾ ਮੇਰੇ ਹੱਥ 'ਚ, ਵੀ ਮੈਂ ਸੋਚਿਆ ਵੀ ਨਹੀਂ ਸੀ ਕਦੇ।
ਅੱਛਾ। ਹੂੰ। ਵੀ ਇਹ ਸੱਚ ਹੋ ਗਿਆ। ਹੂੰ। ਭਾਜੀ ਤੁਹਾਨੂੰ ਕਦੀ ਫਿਕਰ ਹੁੰਦੀ ਸੀ ਇਦਾਂ?
ਹਾਂਜੀ।
ਕਰਦੇ ਸੀ ਟੈਨਸ਼ਨ?
ਹਾਂਜੀ ਹਾਂਜੀ, ਟੈਨਸ਼ਨ ਬਸ ਇਹੀ ਵੀ ਸਾਡਾ ਬੱਚਾ ਸਹੀ ਹੋਵੇ।
ਕੀ ਸੋਚਦੇ? ਹੂੰ।
ਹਾਂਜੀ।
ਤੇ ਜਦੋਂ ਬੱਚਾ ਹੱਥਾਂ 'ਚ ਆਇਆ?
ਬਹੁਤ ਕਿਉਂਕਿ ਸਭ ਤੋਂ ਵੱਡਾ ਦੁਨੀਆ ਦੇ ਕਹਿੰਦੇ ਆ ਵੀ ਸੌਖ ਮੰਮੀ ਡੈਡੀ ਬਣਦਾ।
ਹੂੰ।
ਜਦੋਂ ਮੰਮੀ ਡੈਡੀ ਬਣੇ ਅਸੀਂ, ਸਾਨੂੰ ਬਹੁਤ ਚਾਅ ਹੋਇਆ।
ਅੱਛਾ, ਖੁਸ਼ੀ ਹੋਈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਹੂੰ। ਹੂੰ।
ਅੱਛਾ, ਮੈਨੂੰ ਇਹ ਦੱਸੋ, ਜਿੱਦਾਂ ਦੋਨੋਂ ਤੁਸੀਂ ਮਤਲਬ ਕੋਈ ਸਹਾਰਾ ਨਹੀਂ ਲੈਂਦੇ, ਇੱਦਾਂ ਰੁੜ ਕੇ ਹੀ ਤੁਰਦੇ ਹੋ, ਹਨਾ?
ਹਾਂਜੀ।
ਹਾਂਜੀ।
ਤੁਸੀਂ ਵੈਸੇ ਹੀ ਨਹੀਂ ਲੈਂਦੇ ਸਹਾਰਾ ਕਿ ਕਦੇ ਲੋੜ ਹੀ ਨਹੀਂ?
ਨਹੀਂ ਜੀ, ਨਹੀਂ ਲੋੜ ਹੀ ਨਹੀਂ ਪਈ ਜੀ, ਕਿਉਂਕਿ ਲੱਕ ਮਰਿਆ ਕਰਕੇ ਨਾ ਲੱਤਾਂ 'ਤੇ ਭਾਰ ਨਹੀਂ ਆਉਂਦਾ।
ਲੋੜ ਹੀ ਨਹੀਂ ਪਈ ਕਦੇ।
ਹਾਂ।
ਲੱਤਾਂ 'ਤੇ ਭਾਰ ਆਉਣ ਕਾਰਨ ਫਿਰ ਅੱਗੇ ਨਹੀਂ ਹੋਇਆ ਜਾਂਦਾ ਜੀ।
ਅੱਛਾ।
ਜੇ ਫੌੜੀਆਂ 'ਤੇ ਤੁਰਾਂਗੇ, ਫੌੜੀਆਂ 'ਤੇ ਅੱਗੇ ਚੱਕ ਕੇ ਨਹੀਂ ਤੁਰਿਆ ਜਾਣਾ, ਕਿਉਂਕਿ ਲੱਤਾਂ 'ਤੇ ਇੱਕ ਲੱਤ 'ਤੇ ਭਾਰ ਆਉਣਾ ਜ਼ਰੂਰੀ ਹੈ ਜੇ ਫੌੜੀਆਂ 'ਤੇ ਚੱਲਣਾ ਹੈ।
ਹੂੰ। ਅੱਛਾ। ਹੂੰ ਹੂੰ।
ਸਾਡੇ ਹੁਣ ਦੋਨਾਂ ਦੇ ਲੱਤਾਂ 'ਤੇ ਭਾਰ ਨਹੀਂ ਆਉਂਦਾ ਕਰਕੇ ਫਿਰ ਅਸੀਂ ਸਹਾਰਾ ਲਿਆ ਹੀ ਨਹੀਂ ਜੀ।
ਨਹੀਂ ਨਹੀਂ,
ਅੱਛਾ, ਰੁੜ ਕੇ ਹੀ, ਸ਼ੁਰੂ ਤੋਂ ਰੁੜ
ਹਾਂਜੀ, ਰੁੜ ਕੇ, ਹਾਂਜੀ,
ਸ਼ੁਰੂ ਤੋਂ ਹੀ
ਕੇ ਤੁਰਦੇ?
ਸ਼ੁਰੂ ਤੋਂ ਹੀ ਰੁੜ ਕੇ।
ਰੁੜ ਕੇ, ਹਾਂਜੀ, ਸ਼ੁਰੂ ਤੋਂ ਹੀ ਰੁੜ ਕੇ ਤੁਰਦੇ ਆ ਫਿਰ।
ਹੂੰ।
ਹਾਂਜੀ।
ਅੱਛਾ, ਜਿੱਦਾਂ ਹੁਣ ਆਪਾਂ ਕਈ ਵਾਰੀ ਬਾਹਰ ਜਾਂਦੇ ਹਾਂ, ਹਨਾ, ਲੋਕ ਦੇਖਦੇ ਆ,
ਹਾਂਜੀ।
ਹੂੰ
ਹਾਂਜੀ।
ਜਦੋਂ ਤੁਸੀਂ ਬਾਹਰ ਅੰਦਰ ਜਾਂਦੇ ਹੋ, ਤੁਰ
ਹਾਂਜੀ।
ਹੂੰ ਹੂੰ।
ਕੇ ਜਾਣਾ ਪੈਂਦਾ ਕਈ ਵਾਰੀ, ਫਿਰ ਦੇਖਦੇ ਨੇ ਲੋਕ?
ਹਾਂਜੀ। ਬਹੁਤ ਜ਼ਿਆਦਾ
ਬਹੁਤ ਜ਼ਿਆਦਾ।
ਹੂੰ।
ਕਮੈਂਟ ਵੀ ਕਰਦੇ ਆ, ਬਸ ਹਾਏ ਵਿਚਾਰੇ ਕਿਵੇਂ ਤੁਰਦੇ ਆ, ਇਹਨਾਂ
ਕੀ ਕਹਿੰਦੇ ਨੇ? ਹੂੰ।
ਵੇਲਾ ਕਿੰਨੇ ਸੋਹਣੇ ਆ, ਹਨਾ।
ਨੂੰ ਕਿੰਨੇ ਸੋਹਣੇ ਆ, ਵਿੱਚ ਤਾਰੀਫਾਂ ਵੀ ਕਰਦੇ ਆ।
ਹਾਂ। ਅੱਛਾ, ਸੋਹਣੇ ਤਾਂ ਹੈਗੇ ਆ, ਜੋੜੀ ਸੋਹਣੀ ਆ ਤੁਹਾਡੀ।
ਹਾਂ, ਕਮੈਂਟ ਵੀ ਹਾਂ। ਅਤੇ ਤਾਂ ਕਰਕੇ ਜੀ ਫਿਰ ਉਦੋਂ ਕਹਿ ਵੀ ਦਿੰਦੇ ਆ, ਤੁਸੀਂ ਤੁਹਾਡੀ ਜੋੜੀ ਬਹੁਤ ਸੋਹਣੀ ਹੈ, ਪਰ ਮਾਲਕ ਨੇ ਤੁਹਾਡੇ ਨਾਲ ਧੱਕਾ ਕੀਤਾ।
ਹੂੰ। ਹਾਂ।
ਪਰ ਅਸੀਂ ਕਹਿ ਦਈਦਾ ਕੋਈ ਨਹੀਂ, ਜੇ ਧੱਕਾ ਕੀਤਾ ਇਹਦਾ ਅਸੀਂ ਜੀਵਨ ਸਾਥੀ ਹਾਂ, ਇੱਕ ਦੂਜੇ ਨਾਲ ਵਧੀਆ ਵੀ ਰਹੇ, ਖੁਸ਼ ਹਾਂ।
ਹਾਂ। ਅਸੀਂ ਖੁਸ਼ ਹਾਂ। ਹੂੰ।
ਹਾਂ, ਪਰ ਅਸੀਂ ਕਹਿ ਦਿੰਦੇ ਹਾਂ, ਅਸੀਂ ਕਹਿ ਦਿੰਦੇ ਹਾਂ, ਅਸੀਂ ਆਪਦੇ ਆਪ ਨੂੰ ਅਪਾਹਜ ਨਹੀਂ ਮੰਨਦੇ ਵੀ ਜੇ ਤੁਸੀਂ
ਹੂੰ।
ਹਾਂ।
ਹਾਂ।
ਕਹੋ ਵੀ ਅਸੀਂ ਵਿਚਾਰੇ ਹਾਂ।
ਅੱਛਾ, ਤੁਸੀਂ ਵੀ ਨਹੀਂ ਮੰਨਦੇ?
ਨਾ, ਕਿਉਂਕਿ ਮੈਂ ਇਹ ਮੰਨਦੀ ਹਾਂ ਵੀ
ਤੁਸੀਂ ਸਾਰਾ ਕੁਛ ਕਰ ਲੈਂਦੇ
ਹਾਂਜੀ।
ਕਰ ਲੈਂਦੀ ਹਾਂ ਮੈਂ।
ਹੋ, ਕੋਈ ਆਪਾਂ ਇੱਕ ਨੋਰਮਲ
ਹਾਂਜੀ।
ਹਾਂ, ਨੋਰਮਲ ਬੰਦੇ
ਬੰਦੇ ਵਾਂਗੂ ਜਿਉਂਦੇ ਆ।
ਹਾਂਜੀ, ਹਾਂ, ਹਾਂਜੀ।
ਦੇਖੋ ਵੀ ਜਿਹੜਾ ਨੋਰਮਲ ਬੰਦੇ ਵਾਂਗ ਝਾੜੂ ਪੋਚਾ ਰੋਟੀ ਪਾਣੀ ਸਾਰਾ ਉਤਾ ਹੇਠ
ਇੰਨਾ ਤੁਸੀਂ ਪੜ੍ਹੇ ਲਿਖੇ ਹੋ।
ਹਾਂਜੀ।
ਸਾਰਾ ਕੁਝ ਕਰ ਲੈਂਦੀ ਹਾਂ, ਤੇ ਫਿਰ ਮੈਂ ਹੁਣ ਆਪਦੇ ਆਪ ਨੂੰ ਅਪਾਹਿਜ ਮੰਨਣਾ ਹੀ ਛੱਡਤਾ।
ਹਾਂ। ਹੂੰ।
ਸਹੀ ਗੱਲ ਹੈ, ਮੈਂ ਕਿਉਂ ਅਪਾਹਿਜ, ਮੈਂ ਤਾਂ ਸਹੀ ਹਾਂ, ਹਨਾ।
ਹੂੰ।
ਤੇ ਬਸ ਆਹੀ ਚੀਜ਼ਾਂ ਸੋਚ ਕੇ ਤੇ ਅੱਗੇ ਵਧੇ ਹਾਂ ਅਸੀਂ ਤੇ ਇਸ ਤੱਕ ਪਹੁੰਚੇ ਹਾਂ।
ਹੂੰ। ਹੂੰ। ਮੈਨੂੰ ਲੱਗਦਾ ਭਾਜੀ ਦਾ ਸੁਭਾਅ ਬਹੁਤ ਵਧੀਆ ਹੈ।
ਹਾਂਜੀ, ਇਹਨਾਂ ਦਾ ਸੁਭਾਅ ਤਾਂ ਬਹੁਤ ਵਧੀਆ ਹੈ।
ਹਾਂ, ਤੇ ਮਤਲਬ ਆਪਣੇ ਆਪ ਨੂੰ ਜਿੱਦਾਂ ਤੁਸੀਂ ਸੋਚਦੇ ਸੀ ਵਿਆਹ ਨਹੀਂ ਕਰਾਉਣਾ, ਹਨਾ, ਤੇ ਮੰਨਦੇ ਹੋ ਕਿ ਇਹ ਸਹੀ ਡਿਸੀਜਨ ਸੀਗਾ ਕਿ ਮੈਂ ਇਹਨਾਂ ਨਾਲ ਵਿਆਹ ਕਰਾ ਲਿਆ?
ਹਾਂਜੀ। ਹਾਂਜੀ, ਮੈਂ ਬਿਲਕੁਲ ਸਹੀ ਕਹਿੰਦੀ ਹਾਂ ਵੀ ਹਾਂ ਠੀਕ ਹੈ।
ਹਾਂ।
ਮੈਂ ਹਾਲੇ ਤੱਕ ਇਹਨਾਂ ਨੂੰ ਕਹਿ ਦਿੰਦੀ ਹਾਂ ਵੀ ਮੈਂ ਆਪਦੇ ਆਪ ਨੂੰ ਇਹ ਨਹੀਂ ਕਹਿੰਦੀ ਵੀ ਸ਼ਾਇਦ ਮੈਂ ਪਛਤਾ ਰਹੀ ਹਾਂ ਵੀ ਤੁਹਾਡੇ ਨਾਲ ਵਿਆਹ ਕਰਾ ਕੇ।
ਹੂੰ।
ਨਹੀਂ ਕਹਿੰਦੀ, ਮੈਂ ਕਹਿੰਦੀ ਮੈਂ ਬਹੁਤ ਖੁਸ਼ ਹਾਂ ਵੀ ਮੈਨੂੰ ਤੁਹਾਡੇ ਵਰਗਾ ਲਾਈਫ ਪਾਰਟਨਰ ਮਿਲਿਆ।
ਹੂੰ। ਹੂੰ। ਤੁਹਾਨੂੰ ਨਹੀਂ ਸੀ ਪਤਾ ਵੀ ਵਿਆਹ ਤੋਂ ਬਾਅਦ ਮੈਂ ਇੱਦਾਂ ਦੀ ਜ਼ਿੰਦਗੀ ਹੋਊਗੀ।
ਹਾਂ, ਵੀ ਐਵੇਂ ਰਵਾਂਗੀ, ਜਿਊਂਗੀ। ਮੈਨੂੰ ਤਾਂ ਇਹੀ ਡਰ ਸੀ ਕਿ ਹਾਏ ਵੀ marriage ਤੋਂ ਬਾਅਦ ਕੀ ਹੋਊਗਾ, ਹਨਾ, ਕਿਵੇਂ ਦਾ ਨੇਚਰ ਹੋਵੇਗਾ, ਅਗਲੇ ਘਰ ਦਾ ਕਿਵੇਂ ਨੇਚਰ ਹੋਵੇਗਾ, ਇਹਨਾਂ ਦਾ ਕਿਵੇਂ ਹੋਏਗਾ, ਕਿਵੇਂ ਰੱਖਣਗੇ ਮੈਨੂੰ।
ਹੂੰ। ਹੂੰ।
ਪਰ ਮੈਨੂੰ ਕਦੇ ਇੱਦਾਂ ਫੀਲ ਹੋਇਆ ਹੀ ਨਹੀਂ, ਘਰ ਵਾਂਗੂ ਸੇਮ ਜਿਵੇਂ ਮੈਂ ਪੇਕਿਆਂ ਤੋਂ ਕਰ ਰਹੀ ਉਵੇਂ ਹੀ ਇੱਥੇ ਆ।
ਹੂੰ। ਜਦੋਂ ਵਿਆਹ ਕੇ ਆਏ ਸੀ ਉਦੋਂ ਪਿੰਡ 'ਚ ਲੋਕਾਂ ਨੇ ਦੇਖਿਆ ਸੀਗਾ, ਉਹ ਹੈਰਾਨ ਹੁੰਦੇ ਸੀਗੇ?
ਬਹੁਤ, ਹਾਂ, ਬਹੁਤ ਦੇਖਦੇ ਸੀਗੇ ਮੂੰਹ ਵੱਲੇ।
ਹਾਂ।
ਜਦੋਂ ਅਸੀਂ ਕਾਰ ਤੋਂ ਉਤਰੇ, ਰਿੜ ਕੇ ਆਏ ਦੋਨੋਂ ਜਣੇ, ਰੁੜ ਕੇ ਆਏ ਅਸੀਂ ਕਾਰ ਤੋਂ।
ਅੱਛਾ, ਰੁੜ ਕੇ ਆਏ। ਹੂੰ।
ਹਾਂਜੀ, ਸਾਡੀ ਆਹ ਸਾਰੀ ਬੀਹੀ
ਹਾਂ।
ਹੂੰ
ਇਕੱਠੀ ਹੋਈ ਵੀ ਸੀ ਬਾਹਰ 'ਚ।
ਅੱਛਾ।
ਹੂੰ।
ਹਾਂ, ਵੀ ਅਸੀਂ ਧਰਮੇ ਦੀ ਬਹੂ ਦੇਖਣੀ ਹੈ, ਕਿਹੋ ਜਿਹੀ ਹੈ।
ਹਾਂ, ਮਤਲਬ ਪਿੰਡ ਵੀ ਖੁਸ਼ ਸੀ।
ਹਾਂਜੀ, ਹਾਂ।
ਖੁਸ਼ ਸੀਗਾ।
ਅੱਛਾ।
ਫਿਰ ਇਹਨਾਂ ਨੂੰ ਕਹਿੰਦੇ ਸੀ ਸੋਹਣੀ ਹੈ ਤੇਰੀ ਵਾਈਫ।
ਹਾਂਜੀ, ਮੇਰੀ ਸ਼ੋਪ 'ਤੇ ਆ ਕੇ ਸਾਰੇ ਪਿੰਡ ਨੇ ਵਧਾਈ ਦਿੱਤੀ।
ਹੂੰ।
ਤੁਹਾਨੂੰ?
ਹਾਂਜੀ,
ਹੂੰ।
ਕਹਿੰਦੇ ਵਧੀਆ।
ਕਹਿੰਦੇ ਬਹੁਤ ਬਈ ਖੁਸ਼ੀ ਹੋਈ ਵੀ
ਹੂੰ।
ਹੂੰ
ਚੱਲ ਤੇਰਾ ਘਰ ਵੱਸਦਾ ਹੋ ਗਿਆ, ਮਾਲਕ ਨੇ ਬਹੁਤ ਸੋਹਣਾ ਚੱਲ ਤੇਰੀ ਸੁਣ ਲਈ।
ਹੂੰ।
ਉਦੋਂ ਬਾਅਦ ਜਦੋਂ ਮੇਰਾ ਬੱਚਾ ਹੋਇਆ, ਉਦੋਂ ਦੁੱਗਣੀ ਖੁਸ਼ੀ ਮਨਾਈ।
ਖੁਸ਼ੀ ਪਿੰਡ ਨੇ ਮਨਾਈ।
ਹਾਂਜੀ,
ਹੂੰ।
ਕਿਆ
ਬਹੁਤ ਜ਼ਿਆਦਾ ਲੋਕ ਰੋਕ ਕੇ ਵਧਾਈਆਂ ਦਿੱਤੀਆਂ
ਹਾਂ।
ਤੇ ਜਦੋਂ ਇਹ ਹੋਣ ਵਾਲਾ ਸੀ ਉਦੋਂ ਹੀ ਮੈਨੂੰ ਲੋਕੀ ਵਾਧੂ ਕਹਿੰਦੇ ਸੀਗੇ ਵਾਹਿਗੁਰੂ ਤੁਹਾਨੂੰ ਪੁੱਤ ਦੇਵੇ।
ਵੀ। ਹਾਂਜੀ। ਹੂੰ।
ਹਾਂ।
ਵਾਹਿਗੁਰੂ ਕਿਹੜਾ ਨਹੀਂ ਸੀਗਾ ਜਿਹੜਾ ਮੈਨੂੰ ਨੀਨੀ ਗੱਲ ਨਹੀਂ ਕਹਿ ਕੇ ਦਿੰਦਾ ਸੀਗਾ।
ਤੇ ਤੁਸੀਂ ਕੀ ਸੋਚਦੇ ਸੀਗੇ ਕਿ ਪੁੱਤ ਹੋਵੇ ਜਾਂ ਧੀ?
ਸਾਨੂੰ ਤਾਂ ਇਹ ਦੋਨਾਂ ਸੀ ਕਿ ਪੁੱਤ ਹੋਵੇ ਸਾਡੇ ਧੀ, ਸਾਨੂੰ ਕੋਈ ਨਹੀਂ,
ਬੱਚਾ ਤੰਦਰੁਸਤ ਚਾਹੀਦਾ।
ਹਾਂਜੀ।
ਤੰਦਰੁਸਤ ਚਾਹੀਦਾ ਬਸ, ਸਹੀ ਸਲਾਮਤ ਸਾਡੇ ਅੱਗੇ ਹੋਵੇ, ਵਧੀਆ ਤੁਰਦਾ ਫਿਰਦਾ, ਖੇਡਦਾ, ਹੱਸਦਾ ਖੇਡਦਾ, ਭੱਜਦਾ ਫਿਰਦਾ ਹੋਵੇ ਬਸ।
ਹੂੰ ਹੂੰ ਹੂੰ।
ਚਾਹੇ
ਅੱਛਾ, ਜਿੱਦਾਂ ਮੈਂ ਇਹਨਾਂ ਨੂੰ ਪੁੱਛਿਆ, ਤੁਸੀਂ ਕੁਝ ਬੋਲਣ ਲੱਗੇ ਸੀ?
ਹਾਂਜੀ।
ਨਹੀਂ।
ਹਾਂ, ਜਿੱਦਾਂ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਸੁਭਾਅ ਵਧੀਆ ਹੈ ਨਾ, ਇਹ ਵੀ ਇੰਨੇ ਸੋਹਣੇ ਸੁਨੱਖੇ ਆ ਹਨਾ, ਤੇ ਉੱਤੋਂ ਉਹਨਾਂ ਦੀ ਸੋਚ ਇੰਨੀ ਵਧੀਆ, ਸਾਰੇ ਕੰਮ ਕਰ ਲੈਂਦੇ ਆ ਹਨਾ, ਪੜ੍ਹੇ ਲਿਖੇ ਆ, ਤੇ ਤੁਸੀਂ ਕਦੇ ਸੋਚਿਆ ਸੀ ਇੱਦਾਂ ਦਾ ਜੀਵਨ ਸਾਥੀ ਮਿਲੂ?
ਹਾਂਜੀ। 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 ਨਹੀਂ, ਕਦੇ ਐਕਸਪੈਕਟ ਨਹੀਂ ਸੀ ਕਰਿਆ।
ਕਦੇ ਵੀ ਨਾ? ਕਿੰਨੇ ਵਧੀਆ ਮਿਲਣਗੇ।
ਹਾਂ, ਇੰਨੇ ਵਧੀਆ ਮਿਲਣਗੇ।
ਹੂੰ
ਕਿਉਂਕਿ ਨਾ ਜਦੋਂ ਅਸੀਂ ਸਾਡੀ 6 ਮੰਥ ਗੱਲ ਹੁੰਦੀ ਰਹੀ, ਅਸੀਂ ਇੱਕ ਦੂਜੇ ਦੇ ਨਾਲ ਅਟੈਚ ਰਹੇ।
ਹੂੰ
ਅਟੈਚ ਰਹਿਣ ਦੇ ਕਰਕੇ ਨੇਚਰ ਦਾ ਇੱਕ ਦੂਜੇ ਦਾ ਪਤਾ ਲੱਗਦਾ ਰਿਹਾ, ਗੱਲਾਂ ਹੁੰਦੀਆਂ ਰਹੀਆਂ, ਪਤਾ ਲੱਗਦਾ ਰਿਹਾ ਵੀ ਕਿਵੇਂ ਉਹਨਾਂ ਦਾ ਕਿਵੇਂ ਸੁਭਾਅ ਹੈ, ਮੇਰਾ ਕਿਵੇਂ ਸੁਭਾਅ ਹੈ।
ਹੂੰ
ਬਸ ਉਹ ਚੀਜ਼ ਨਾਲ ਇਹੋ ਜਿਹੇ ਅਟੈਚ ਹੋਏ ਅਸੀਂ, ਵਿਆਹ ਦੇ ਬੰਧਨ 'ਚ ਬੱਝੇ।
ਹੂੰ ਹੂੰ।
ਹਾਂਜੀ।
ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਸ਼ੁਕਰੀਆ ਤੁਸੀਂ ਟਾਈਮ
ਠੀਕ ਹੈ ਜੀ, thank you.
Thank you.
ਦਿੱਤਾ ਹਨਾ।
ਠੀਕ।
ਹਾਂਜੀ।
ਸੋ ਤੁਹਾਡੇ ਕੋਲ ਅਚਾਨਕ ਅਸੀਂ ਟਾਈਮ ਲਿਆ, ਬਹੁਤ ਬਹੁਤ
ਹਾਂਜੀ।
ਕੋਈ ਨਹੀਂ ਮੈਮ, ਕੋਈ ਨਹੀਂ ਜੀ।
ਧੰਨਵਾਦ ਤੁਸੀਂ ਟਾਈਮ ਕੱਢਿਆ।
ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਇੰਨੇ ਬਾਹਰ ਚੱਲ ਕੇ ਆਏ ਸਾਡੇ ਕੋਲ ਹੈ ਨਾ, ਇੰਨਾ ਸਪੋਰਟ ਕੀਤਾ, ਐਡੀ ਦੂਰੋਂ ਆਏ।
ਤੁਹਾਨੂੰ ਹੋਰ ਸਾਨੂੰ ਇੰਨਾ ਸਪੋਰਟ ਕੀਤਾ, ਸਾਡੇ ਲਈ ਐਡੀ ਦੂਰੋਂ ਆਏ।